ਪੰਜਾਬ ਦੇ ਵਿੱਚ ਕਿਸਾਨ ਆਪਣੀ ਜ਼ਮੀਨ ਕਿਉਂ ਨਹੀਂ ਦੇ ਰਹੇ? ਕਿ ਉਹਨਾਂ ਨੂੰ ਮੁਆਵਜ਼ਾ ਜਿਹੜਾ ਘੱਟ ਦਿੱਤਾ ਜਾ ਰਿਹਾ ਸਰਕਾਰ ਵੱਲੋਂ?
ਬਿਲਕੁਲ, ਇਹੀ ਤੇ ਮੇਨ ਸਭ ਤੋਂ ਵੱਡਾ ਰੀਜ਼ਨ ਹੀ ਇਹੀ ਹੈ। ਹੁਣ ਜਿਹੜੇ ਕਿਸਾਨਾਂ ਦਾ ਜਿੰਨਾ ਮੁਆਵਜ਼ਾ ਬਣਦਾ, ਹੁਣ ਤੁਸੀਂ ਉਹਨਾਂ ਨੂੰ ਅੱਜ ਦੇ ਰੇਟ ਦੇ ਹਿਸਾਬ ਨਾਲ ਨਹੀਂ ਦਵੋਗੇ, ਪਿਛਲੇ ਰੇਟਾਂ ਦੇ ਹਿਸਾਬ ਨਾਲ ਤੁਸੀਂ ਦਵੋਗੇ, ਕਿਉਂ ਕਿਸਾਨ ਦੇਗਾ ਜੀ ਤੁਹਾਨੂੰ ਜ਼ਮੀਨ?
ਹੁਣ ਜਿਸ ਤਰ੍ਹਾਂ ਪ੍ਰਿੰਸ ਜੀ ਹੁਣ ਪ੍ਰੋਜੈਕਟ ਰੱਦ ਹੋਏ ਆ, ਕਰੋੜਾਂ ਰੁਪਏ ਦੇ ਪ੍ਰੋਜੈਕਟ ਜਿਹੜੇ ਰੱਦ ਕੀਤੇ ਆ, ਹੁਣ ਪੰਜਾਬ ਨੂੰ ਇੰਨਾ ਜ਼ਿਆਦਾ ਨੁਕਸਾਨ ਹੋ ਰਿਹਾ ਵਾ, ਕੀ ਸਰਕਾਰਾਂ ਨੂੰ ਸੋਚਣਾ ਨਹੀਂ ਚਾਹੀਦਾ ਚੀਜ਼ਾਂ ਕਿ ਪੰਜਾਬ ਨੂੰ ਐਡਾ ਵੱਡਾ ਨੁਕਸਾਨ ਜਿਹੜਾ ਹੋ ਰਿਹਾ ਵਾ?
ਬਿਲਕੁਲ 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 ਸੰਨੀ ਜੀ, ਇਹੀ ਤਾਂ ਰੋਣਾ ਆ, ਇਹੀ ਤਾਂ ਸਾਡੇ ਵਰਗੇ ਆਪਾਂ ਕਿਉਂ ਗੱਲ ਕਰ ਰਹੇ ਆ। ਸਰਕਾਰਾਂ ਜਾਗਦੀਆਂ ਹੀ ਨਹੀਂ ਆ ਇਹਨਾਂ ਮੁੱਦਿਆਂ ਤੇ, ਉਹਨਾਂ ਨੂੰ ਸਿਰਫ ਆਪਣੀ ਰਾਜਨੀਤੀ ਕਰਨੀ ਆ। ਅੱਜ ਚਾਰ ਸਾਲਾਂ ਦੇ ਵਿੱਚ ਤੁਸੀਂ ਦੇਖ ਲਓ ਭਗਵੰਤ ਸਰਕਾਰ ਦੇ ਹੁੰਦੇ ਹੋਏ ਕਿਹੜਾ ਵੱਡਾ ਪ੍ਰੋਜੈਕਟ ਮੁਕੰਮਲ ਹੋਇਆ ਅੱਜ ਤੱਕ?
ਹੁਣ ਪ੍ਰਿੰਸ ਜੀ ਗੱਲ ਕਰਦੇ ਆ ਕਿ ਜਿਹੜੇ ਪ੍ਰੋਜੈਕਟ ਰੱਦ ਹੋ ਰਹੇ ਆ ਪੰਜਾਬ ਸਰਕਾਰ ਦੀ ਵਜ੍ਹਾ ਨਾਲ ਰੱਦ ਹੋਏ, ਤੇ ਰੋਸ਼ ਬਾਅਦ ਚੋਂ ਇਹ ਕੇਂਦਰ ਸਰਕਾਰ ਤੇ ਕੱਢਦੇ ਆ।
ਭਾਈ ਆਮ ਆਦਮੀ ਪਾਰਟੀ ਦਾ ਤਾਂ ਕੰਮ ਹੀ ਇਹੀ ਹੈ। ਜੇਕਰ ਤੁਸੀਂ ਇਹਨਾਂ ਦਾ ਇਤਿਹਾਸ ਚੱਕ ਕੇ ਵੇਖੋ, ਆਮ ਆਦਮੀ ਪਾਰਟੀ ਨੇ ਆਪਣੇ ਉੱਤੇ ਫੈਸਲਾ ਕੋਈ ਨਹੀਂ ਲਿਆ, ਆਪਣੀ ਜਵਾਬਦੇਹੀ ਕੋਈ ਨਹੀਂ। ਜੇ ਪੰਜਾਬ ਦੇ ਵਿੱਚ ਕੁਝ ਇਹ ਨਹੀਂ ਹੋ ਰਿਹਾ, ਕੇਂਦਰ ਜ਼ਿੰਮੇਵਾਰ। ਜੇ ਪੰਜਾਬ ਦਾ ਆਰਡੀਐਫ ਫੰਡ ਰੁਕਿਆ, ਕੇਂਦਰ ਜ਼ਿੰਮੇਵਾਰ। ਜੇ ਪੰਜਾਬ ਦੀ ਕੋਈ ਚੀਜ਼ ਰੁਕੀ ਹੈ, ਕੇਂਦਰ ਜ਼ਿੰਮੇਵਾਰ। ਐਸਵਾਈਐਲ ਦਾ ਮੁੱਦਾ, ਕੇਂਦਰ ਜ਼ਿੰਮੇਵਾਰ।
ਪੈਸਾ ਜਿਹੜਾ ਸੈਂਟਰ ਗਵਰਨਮੈਂਟ ਦਾ ਹੁੰਦਾ, ਮੁਹੱਲਾ ਕਲੀਨਿਕ ਦੀ ਗੱਲ ਕਰ ਲੈਂਦੇ ਆ, ਪੈਸਾ ਸੈਂਟਰ ਗਵਰਨਮੈਂਟ ਦਾ ਸੀ। ਇਹ ਕਹਿ ਰਹੇ ਸੀ ਅਸੀਂ ਪੰਜ ਸੌ ਮੁਹੱਲਾ ਕਲੀਨਿਕ ਖੋਲ੍ਹਤੇ, ਸੱਤ ਸੌ ਖੋਲ੍ਹਤੇ, ਪਰ ਕੋਰਟ ਦੇ ਆਰਡਰਾਂ ਤੋਂ ਬਾਅਦ ਇਹਨਾਂ ਦਾ ਜਿਹੜਾ ਉੱਥੋਂ ਫੋਟੋਆਂ ਵੀ ਉਤਾਰ ਦਿੱਤੀਆਂ ਗਈਆਂ।
ਬਿਲਕੁਲ ਬਿਲਕੁਲ, ਤੁਸੀਂ ਸਨੀ ਜੀ ਬਿਲਕੁਲ ਸਹੀ ਸਵਾਲ ਕਰ ਰਹੇ ਹੋ ਤੇ ਸਹੀ ਜਵਾਬ ਵੀ ਤੁਸੀਂ ਆਪਣੇ ਉਹਦੇ ਵਿੱਚ ਦੇ ਦਿੱਤਾ ਸਵਾਲ ਦੇ, ਕਿ ਇਹੀ ਜਿਹੜੇ ਕਾਰਨ ਹੈ ਨਾ ਕਿ ਤੁਸੀਂ ਕੇਂਦਰ ਦੀ ਸਕੀਮ ਨੂੰ ਆਪਣਾ ਲੀਪਾ ਪੋਥੀ ਕਰਕੇ ਜਦੋਂ ਤੁਸੀਂ ਦੇ ਰਹੇ ਹੋ ਤੇ ਕੇਂਦਰ ਕਿਉਂ ਦੇਗੀ ਤੁਹਾਨੂੰ ਪੈਸੇ?
ਬਹੁਤ ਬਹੁਤ ਸਵਾਗਤ ਦੋਸਤੋ, ਸਿੱਧੀ ਗੱਲ ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਗੱਲ ਕਰਾਂਗੇ ਕੇਂਦਰ ਸਰਕਾਰ ਵੱਲੋਂ ਜਿਹੜਾ ਵਾ ਉਹ ਪੰਜਾਬ ਸਰਕਾਰ ਨੂੰ ਜਿਹੜੇ ਝਟਕੇ ਦਿੱਤੇ ਗਏ ਆ, ਜਿਹੜੇ ਪ੍ਰੋਜੈਕਟ ਜਿਹੜੇ ਉਹ ਰੱਦ ਕੀਤੇ ਗਏ ਆ, ਉਸੇ ਨੂੰ ਲੈ ਕੇ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਅੱਜ ਪ੍ਰਿੰਸ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਇਹ ਹੈ ਕੀ ਆ, ਕਿਹੜਾ ਝਟਕਾ ਜਿਹੜਾ ਪੰਜਾਬ ਸਰਕਾਰ ਨੂੰ ਕੇਂਦਰ ਸਰਕਾਰ ਵੱਲੋਂ ਦਿੱਤਾ ਗਿਆ ਵਾ। ਪ੍ਰਿੰਸ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਸਾਡੇ ਸਿੱਧੀ ਗੱਲ ਪ੍ਰੋਗਰਾਮ ਦੇ ਵਿੱਚ।
ਜੀ ਸ਼ੁਕਰੀਆ ਸਨੀ ਜੀ।
ਪ੍ਰਿੰਸ ਜੀ, ਗੱਲ ਕਰਦੇ ਆ ਇੱਕ ਕੇਂਦਰ ਸਰਕਾਰ ਵੱਲੋਂ ਜਿਹੜੇ ਆ ਪੰਜਾਬ ਸਰਕਾਰ ਨੂੰ ਜਿਹੜੇ ਝਟਕੇ ਦਿੱਤੇ ਗਏ ਆ, ਪ੍ਰੋਜੈਕਟ ਰੱਦ ਕੀਤੇ ਗਏ ਆ, ਕੀ ਹੈ ਕੀ ਇਹ ਪ੍ਰੋਜੈਕਟ, ਕਿਹੜੇ ਰੱਦ ਕੀਤੇ ਗਏ ਆ?
ਜੀ ਸਨੀ ਜੀ, ਮੈਂ ਇੱਥੇ ਦੱਸ ਦੇਣਾ ਚਾਹਾਂਗਾ ਕਿ ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਪਹਿਲਾਂ ਵੀ ਕਈ ਪ੍ਰੋਜੈਕਟ ਬੰਦ ਕੀਤੇ ਗਏ, ਉਹਨਾਂ ਦਾ ਵੀ ਆਪਾਂ ਜ਼ਿਕਰ ਕਰਾਂਗੇ। ਪਰ ਹਾਲ ਦੀ ਘੜੀ ਜਿਹੜਾ ਹਾ ਬੀਤੇ ਦਿਨੀ ਜਿਹੜੀ ਖਬਰਾਂ ਸਾਹਮਣੇ ਆਈਆਂ, ਵੱਡੀਆਂ ਵੱਡੀਆਂ ਇੰਗਲਿਸ਼ ਅਖਬਾਰਾਂ ਨੇ ਖਬਰਾਂ ਕੀਤੀਆਂ, ਹਿੰਦੀ ਅਖਬਾਰਾਂ ਦੇ ਵਿੱਚ ਖਬਰਾਂ ਲੱਗੀਆਂ ਤੇ ਜਾਣਕਾਰੀ ਇਹ ਸਾਹਮਣੇ ਆਈ ਕਿ ਪੰਜਾਬ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਯਾਨੀ ਕਿ ਮੋਦੀ ਸਰਕਾਰ ਵੱਲੋਂ ਅੱਠ ਸੌ ਕਰੋੜ ਦੇ ਪ੍ਰੋਜੈਕਟ ਬੰਦ ਕਰ ਦਿੱਤੇ ਗਏ। ਅੱਠ ਸੌ ਕਰੋੜ ਦੇ ਪ੍ਰੋਜੈਕਟ, ਉਹ ਪ੍ਰੋਜੈਕਟ ਜਿਹੜੇ ਕਿ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦੇ ਤਹਿਤ ਆਉਂਦੇ ਸੀਗੇ।
ਗ੍ਰਾਮੀਣ ਸੜਕ ਯੋਜਨਾ ਉਹ ਹੁੰਦੀ ਹੈ ਜਿਹੜੀ ਕਿ ਪਿੰਡਾਂ ਨੂੰ ਸ਼ਹਿਰਾਂ ਦੇ ਨਾਲ ਜੋੜਦੀ ਹੈ, ਤੇ ਉਹ ਜਿਹੜੀਆਂ ਸੜਕਾਂ ਬਣਦੀਆਂ ਆ ਉਹ ਕੇਂਦਰ ਸਰਕਾਰ ਵੱਲੋਂ ਬਣਾਈਆਂ ਜਾਂਦੀਆਂ ਆ। ਸ਼ਾਇਦ ਜੇ ਤੁਹਾਡੇ ਚੋਂ ਕੋਈ ਜਾਂ ਤੁਸੀਂ ਜਾਂ ਕਦੀ ਕਿਤੇ ਪਿੰਡ ਨੂੰ ਜਾਓ ਨਾ, ਕਿਸੇ ਪਿੰਡ ਜਿਹੜੇ ਛੋਟੇ ਪਿੰਡ ਹੁੰਦੇ ਹੈਗੇ ਆ ਜਿੱਦਾਂ ਸ਼ਹਿਰਾਂ ਦੇ ਨਾਲ ਲੱਗਦੇ, ਉੱਥੇ ਜਿਹੜੀ ਫਿਰਨੀ ਦੀ ਸੜਕ ਹੋ ਗਈ ਜਾਂ ਜਿਹੜੀ ਮੇਨ ਸੜਕ ਬਾਹਰ ਹਾਈਵੇ ਨੂੰ ਜੋੜਦੀ ਹੈ, ਉੱਥੇ ਇੱਕ ਤੁਸੀਂ ਕਦੀ ਬੋਰਡ ਲੱਗਾ ਦੇਖਿਆ ਹੋਊਗਾ, ਪ੍ਰਧਾਨ ਮੰਤਰੀ ਸੜਕ ਯੋਜਨਾ, ਗ੍ਰਾਮੀਣ ਸੜਕ ਯੋਜਨਾ ਲਿਖਿਆ ਹੁੰਦਾ। ਤੇ ਉਹ ਵਾਲੀ ਜਿਹੜੀ ਸੜਕਾਂ ਆ, ਉਹ ਜਿਹੜੀਆਂ ਸੜਕਾਂ ਆ ਉਹ ਜੋੜੀਆਂ ਜਾਂਦੀਆਂ ਸੀਗੀਆਂ, ਉਹ ਜਿਹੜੇ ਸੜਕਾਂ ਬਣਨੀਆਂ ਸੀਗੀਆਂ ਅੱਠ ਸੌ ਕਰੋੜ ਦੀਆਂ, ਉਹ ਜਿਹੜਾ ਪ੍ਰੋਜੈਕਟ ਸੀਗਾ ਉਹ ਕੇਂਦਰ ਸਰਕਾਰ ਵੱਲੋਂ ਬੰਦ ਕਰ ਦਿੱਤਾ ਗਿਆ। ਯਾਨੀ ਕਿ ਤੁਸੀਂ ਕਹਿ ਸਕਦੇ ਹੋ ਕਿ ਪੰਜਾਬ ਦੇ ਪਿੰਡਾਂ ਨੂੰ ਜਿਹੜਾ ਫਾਇਦਾ ਹੋਣਾ ਸੀਗਾ, ਖਾਸ ਕਰ ਇਹ ਉਹ ਪਿੰਡਾਂ 'ਚ ਸੜਕਾਂ ਬਣਨੀਆਂ ਸੀ ਜਿਹੜੇ ਬਾਰਡਰ ਲਾਗੇ ਲੱਗਦੇ ਨੇ, ਜਿਵੇਂ ਤੁਸੀਂ ਆਪਣਾ ਅੰਮ੍ਰਿਤਸਰ ਏਰੀਆ ਲੈ ਲਓ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਤੇ ਜਿਹੜੇ ਜਿਹੜੇ ਛੋਟੇ ਛੋਟੇ ਪਿੰਡ ਹੈਗੇ ਆ, ਉੱਥੇ ਇਹ ਸੜਕਾਂ ਬਣਨੀਆਂ ਸੀਗੀਆਂ ਤੇ ਉਹ ਹੁਣ ਉਹ ਰਹਿ ਗਈਆਂ ਆ। ਯਾਨੀ ਕਿ ਤੁਸੀਂ ਕਹਿ ਲਓ ਕਿ ਇਹ ਵੱਡਾ ਘਾਟਾ ਪੰਜਾਬੀਆਂ ਨੂੰ ਹੀ ਪਿਆ ਹੈਗਾ ਵਾ, ਹੋਰ ਤਾਂ ਚਲੋ ਕਿਹਨੂੰ ਪੈਣਾ ਸੀਗਾ, ਜਿਹੜੇ ਜਿਨ੍ਹਾਂ ਦੀਆਂ ਸੜਕਾਂ ਬਣਨ ਵਾਲੀਆਂ ਸੀਗੀਆਂ, ਸੜਕਾਂ ਬਣੀਆਂ ਨਹੀਂ। ਕਈ ਪਿੰਡਾਂ ਨੂੰ ਕੱਚੀਆਂ ਸੜਕਾਂ ਹਾਲੇ ਵੀ ਜਾਂਦੀਆਂ ਆ, ਜਾਂ ਜਿਹੜੀਆਂ ਸੜਕਾਂ ਬਣੀਆਂ ਸੀ ਉਹ ਟੁੱਟ ਗਈਆਂ ਆ, ਉਹ ਸੜਕਾਂ ਘੱਟ ਟੋਏ ਜ਼ਿਆਦਾ, ਟੋਏ ਵਿੱਚ ਸੜਕ ਲੱਗਦੀ ਹੈ। ਤੇ ਉਹ ਜਿਹੜੀਆਂ ਸੜਕਾਂ ਬਣਨੀਆਂ ਸੀਗੀਆਂ ਉਹ ਸਾਰੀਆਂ ਅੱਠ ਸੌ ਕਰੋੜ ਦੀਆਂ ਜਿਹੜੀਆਂ ਨੇ ਉਹ ਬੰਦ ਹੋ ਗਈਆਂ ਹੋਈਆਂ ਆ। ਜੀ
ਪ੍ਰਿੰਸ ਜੀ, ਕੀ ਕਾਰਨ ਮੰਨਦੇ ਹੋ ਕਿਉਂ ਬੰਦ ਹੋਏ ਆ? ਪੰਜਾਬ ਨੂੰ ਅਠੱਤੀ ਹਾਈਵੇ ਪ੍ਰੋਜੈਕਟ ਮਿਲੇ ਸੀ, ਜਿਨ੍ਹਾਂ ਦੇ ਵਿੱਚੋਂ ਸੱਤ ਜਿਹੜੇ ਪੂਰੇ ਹੋ ਚੁੱਕੇ ਆ ਤੇ ਤਿੰਨ ਜਿਹੜੇ ਰੱਦ ਹੋ ਚੁੱਕੇ। ਕੀ ਕਾਰਨ ਮੰਨਦੇ ਹੋ, ਕੀ ਕਾਰਨ ਹੈ ਕਿ ਇਹ ਰੱਦ ਕਰਨੇ ਪਏ ਉਹਨਾਂ ਨੂੰ?
ਜੀ ਬਿਲਕੁਲ, ਆਪਾਂ ਉਹਦੇ ਤੇ ਵੀ ਗੱਲ ਕਰਾਂਗੇ, ਜਿਹੜੇ ਤੁਸੀਂ ਹਾਈਵੇ ਤੇ ਐਕਸਪ੍ਰੈਸ ਵੇ ਦੀ ਗੱਲ ਕਰ ਰਹੇ ਹੈਗੇ ਹੋ ਨਾ, ਉਹਦੇ ਤੇ ਵੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਮੈਂ ਇਸ ਦੀ ਤੁਹਾਨੂੰ ਥੋੜੀ ਜਿਹੀ ਜਾਣਕਾਰੀ ਦੇ ਦੇਵਾਂ, ਜਿਹੜੇ ਕਿ ਅੱਠ ਸੌ ਕਰੋੜ ਦੇ ਪ੍ਰੋਜੈਕਟ ਹੈਗੇ ਸੀਗੇ, ਇਹ ਕਹਿ ਲਓ ਕਿ ਪੰਜਾਬ ਸਰਕਾਰ ਦੀ ਨਾਕਾਮੀ ਹੀ ਅਸੀਂ ਇਹਨੂੰ ਕਵਾਂਗੇ ਕਿ ਪੰਜਾਬ ਸਰਕਾਰ ਕੇਂਦਰ ਨੂੰ ਕੇਂਦਰ ਨੂੰ ਉਹ ਸਹੀ ਤਰ੍ਹਾਂ ਹਰ ਚੀਜ਼ ਡਿਲੀਵਰ ਨਹੀਂ ਕਰ ਪਾਈ ਟਾਈਮ ਤੇ, ਜਾਂ ਤੁਸੀਂ ਕਹਿ ਲਓ ਕਿ ਜੋ ਜੋ ਉਹਨਾਂ ਦੀਆਂ ਮੰਗਾਂ ਹੁੰਦੀਆਂ, ਜਿਵੇਂ ਕਿ ਕਿਤੋਂ ਸੜਕ ਬਣਾਉਣ ਲਈ ਜ਼ਮੀਨ ਐਕਵਾਇਰ ਕਰਨੀ ਹੈ, ਜਾਂ ਫਿਰ ਕੋਈ ਸੜਕ ਦੇ ਟੈਂਡਰ ਜਲਦੀ ਪਾਣੇ ਨੇ, ਜਾਂ ਫਿਰ ਟੈਂਡਰ ਪਾਏ ਨਹੀਂ, ਤੇ ਉਹ ਜਿਹੜਾ ਸਮਾਂ ਹੁੰਦਾ ਨਾ ਉਹਦੇ ਵਿੱਚ ਪੰਜਾਬ ਸਰਕਾਰ ਕਿਤੇ ਨਾ ਕਿਤੇ ਫੇਲ ਹੋਈ ਹੈ। ਪੰਜਾਬ ਸਰਕਾਰ ਅੱਠ ਸੌ ਕਰੋੜ ਜਿਹੜਾ ਉਹਨਾਂ ਨੇ ਦਿੱਤਾ ਜਾਂ ਜਿਹੜਾ ਉਹਨਾਂ ਨੇ ਦੇਣਾ ਸੀਗਾ ਤੇ ਉਹਨਾਂ ਦਾ ਬਿੱਲ ਨਹੀਂ ਬਣਾ ਪਾਈ, ਜਾਂ ਫਿਰ ਜਿਹੜੇ ਕਿਸਾਨਾਂ ਤੋਂ ਜ਼ਮੀਨ ਲੈਣੀ ਸੀਗੀ ਉਹਨਾਂ ਨੂੰ ਸਹੀ ਢੰਗ ਦਾ ਮੁਆਵਜ਼ਾ ਨਾ ਦੇ ਪਾਈ, ਜਿਸ ਕਾਰਨ ਜਿਹੜੇ ਕਹਿ ਲਓ ਕਿ ਕਿਸਾਨਾਂ ਨੇ ਜ਼ਮੀਨਾਂ ਨਹੀਂ ਦਿੱਤੀਆਂ ਸਰਕਾਰ ਨੂੰ, ਤੇ ਜਿਹੜਾ ਪ੍ਰੋਜੈਕਟ ਸੀਗਾ ਲੇਟ ਹੁੰਦਾ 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 ਇਹ ਸਾਰਾ ਹੀ ਲੇਟ ਹੋ ਗਿਆ। ਤੇ ਜਿਸ ਕਰਕੇ ਹੁਣ ਸਰਕਾਰ ਨੇ, ਕੇਂਦਰ ਸਰਕਾਰ ਨੇ ਇਹ ਅੱਠ ਸੌ ਕਰੋੜ ਦੇ ਪ੍ਰੋਜੈਕਟ ਬੰਦ ਕਰ ਦਿੱਤੇ ਗਏ। ਤੇ ਇਹ ਵੱਡਾ ਘਾਟਾ ਪੰਜਾਬੀਆਂ ਨੂੰ, ਪੰਜਾਬ ਸਰਕਾਰ ਦਾ ਚਲੋ ਕੀ ਜਾਣਾ, ਪਿਛਲੇ ਚਾਰ ਸਾਲਾਂ ਤੋਂ ਆਪਾਂ ਦੇਖ ਹੀ ਰਹੇ ਹਾਂ ਪੰਜਾਬ ਸਰਕਾਰ ਦੇ ਹਾਲਾਤ ਕੀ ਨੇ ਤੇ ਕਿਵੇਂ ਕਿਵੇਂ ਯੂ ਟਰਨ ਲਏ ਜਾ ਰਹੇ ਨੇ, ਕਿਵੇਂ ਕਿਵੇਂ ਸਾਰੀਆਂ ਗੱਲਾਂ ਹੋ ਰਹੀਆਂ ਨੇ, ਪਰ ਇੱਥੇ ਪੰਜਾਬੀਆਂ ਨੂੰ ਵੱਡਾ ਘਾਟਾ ਪਿਆ। ਜੇ ਜੇ ਆਪਾਂ ਇਹ ਤੋਂ ਪਹਿਲਾਂ ਦੀ ਜੇ ਮੈਂ ਗੱਲ ਕਰ ਲਵਾਂ ਇਹ ਤੋਂ ਪਹਿਲਾਂ ਰੂਰਲ ਡਿਵੈਲਪਮੈਂਟ ਫੰਡ ਵੀ ਜਿਹੜਾ ਹੈਗਾ ਆ, ਉਹ ਸਰਕਾਰ ਕੇਂਦਰ ਸਰਕਾਰ ਵੱਲੋਂ ਰੋਕ ਦਿੱਤਾ ਗਿਆ ਸੀਗਾ। ਤੇ ਇਹ ਕੁਝ ਗਲਤੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਹੀ ਸਾਰੀਆਂ ਆਪਾਂ ਇਸ ਚੀਜ਼ ਨੂੰ ਗਿਣਾਂਗੇ ਕਿ ਕੇਂਦਰ ਸਰਕਾਰ ਤੇ ਭਗਵੰਤ ਸਰਕਾਰ ਦੇ ਵਿੱਚ ਕੋਈ ਸਹੀ ਢੰਗ ਦਾ ਟਾਈ ਅਪ ਹੀ ਨਹੀਂ ਹੈਗਾ ਕਿ ਤੁਸੀਂ ਆਪਣੇ ਪੰਜਾਬ ਦੀ ਤਰੱਕੀ ਕਰਾ ਸਕੋ। ਤੁਸੀਂ ਜਿਹੜੇ ਰਾਜਨੀਤਿਕ ਮਸਲੇ ਉਹ ਤਾਂ ਹੈਗੇ ਹੀ ਹੈਗੇ ਆ, ਪਰ ਤੁਹਾਨੂੰ ਕਿਤੇ ਨਾ ਕਿਤੇ ਇਹ ਵੀ ਚਾਹੀਦਾ ਨਾ ਕਿ ਜਿਹੜੀ ਪੰਜਾਬ ਦਾ ਜਿਹੜਾ ਬਣਦਾ ਹੱਕ ਹੈਗਾ, ਤੁਸੀਂ ਉਹਨੂੰ ਲਓ ਤਾਂ ਸਹੀ। ਜੇਕਰ ਕੇਂਦਰ ਸਰਕਾਰ ਤੁਹਾਨੂੰ ਪੈਸੇ ਦੇ ਰਹੀ ਹੈ ਤੇ ਉਹਨੂੰ ਸਹੀ ਢੰਗ ਦੇ ਨਾਲ ਸਹੀ ਸਮੇਂ ਦੇ ਵਿੱਚ ਜਿਹੜਾ ਕਹਿ ਲਓ ਕਿ ਇੰਪਲੀਮੈਂਟ ਕਰਨਾ, ਉਹ ਤਾਂ ਭਗਵੰਤ ਸਰਕਾਰ ਦਾ ਕੰਮ ਹੈ ਨਾ। ਉਹਨੂੰ ਉਹ ਹੋਇਆ ਹੀ ਨਹੀਂ, ਜਿਸ ਕਰਕੇ ਅੱਠ ਸੌ ਕਰੋੜ ਦੇ ਪ੍ਰੋਜੈਕਟ ਰੱਦ ਹੋ ਗਏ। ਤੇ ਤੁਸੀਂ ਅਗਲੀ ਗੱਲ, ਜੇ ਮੈਂ ਸਹੀ ਹੋਵਾਂ ਤੇ ਤੁਸੀਂ ਅਗਲੀ ਗੱਲ ਜਿਹੜੀ ਤੁਸੀਂ ਮੈਨੂੰ ਦੱਸੀ ਹੈ, ਉਹ ਤੁਸੀਂ ਦੱਸੀ ਹੈ ਅਠੱਤੀ ਪ੍ਰੋਜੈਕਟ ਜਿਹੜੇ ਵੱਡੇ ਹਾਈਵੇ ਦੇ ਆਣੇ ਸੀਗੇ ਪੰਜਾਬ ਦੇ ਵਿੱਚ। ਜੀ ਹਾਂ, ਇਹ ਬਿਲਕੁਲ ਸਹੀ ਗੱਲ ਹੈ ਕਿ ਨੈਸ਼ਨਲ ਅਥਾਰਟੀ ਵੱਲੋਂ, ਨੈਸ਼ਨਲ ਹਾਈਵੇ ਜਿਹਨੂੰ ਐਨ ਐਚ ਕਿਹਾ ਜਾਂਦਾ ਹੈਗਾ, ਉਹਦੇ ਵੱਲੋਂ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾਵਾਂ ਤੋਂ ਵੱਡੇ ਪ੍ਰੋਜੈਕਟ ਕੱਢੇ ਜਾਣੇ ਸੀਗੇ, ਪਰ ਇਹਦੇ ਵਿੱਚ ਵੀ ਪੰਜਾਬ ਪਿੱਛੇ ਰਹਿ ਗਿਆ। ਤਕਰੀਬਨ ਤਕਰੀਬਨ ਕਈ ਹਜ਼ਾਰਾਂ ਕਰੋੜਾਂ ਦੇ ਪ੍ਰੋਜੈਕਟ ਸੀਗੇ, ਜਿਹਦੇ ਵਿੱਚੋਂ ਸਿਰਫ ਸੱਤ ਹੀ ਪੂਰੇ ਹੋ ਸਕੇ ਤੇ ਤਿੰਨ ਜਿਹੜੇ ਸੀਗੇ ਉਹ ਬਿਲਕੁਲ ਹੀ ਰੱਦ ਹੋ ਗਏ। ਹਾਲਾਂਕਿ ਚਾਰ ਰੱਦ ਹੋ ਗਏ ਸੀਗੇ ਕਿ ਕੇਂਦਰ ਸਰਕਾਰ ਨੇ ਮਨਾ ਕਰਤਾ ਕਿ ਅਸੀਂ ਬਣਾਉਣੇ ਹੀ ਨਹੀਂ ਹੁਣ ਇਹ, ਇਹ ਪੰਜਾਬ 'ਚ ਪੰਜਾਬ ਨੂੰ ਦੇਣੇ ਹੀ ਨਹੀਂ ਹੈਗੇ ਆ। ਤੇ ਉਹਦੇ ਵਿੱਚੋਂ ਇੱਕ ਪ੍ਰੋਜੈਕਟ ਨੂੰ ਦੁਬਾਰਾ ਤੋਂ ਜਿਹੜਾ ਹੈ ਕਹਿ ਲਓ ਕਿ ਸੈਂਕਸ਼ਨ ਹੋ ਗਿਆ ਹੋਇਆ ਵਾ, ਤੇ ਹੁਣ ਉਹਦਾ ਦੁਬਾਰਾ ਤੋਂ ਟੈਂਡਰ ਲੱਗ ਕੇ ਕੰਮ ਉਹਦਾ ਜਲਦੀ ਸ਼ੁਰੂ ਹੋ ਜਾਵੇਗਾ। ਪਰ ਤਿੰਨ ਵੱਡੇ ਹਾਈਵੇ ਪ੍ਰੋਜੈਕਟ, ਇੱਕ ਤਾਂ ਸਭ ਤੋਂ ਪਹਿਲਾਂ ਦਿੱਲੀ ਅੰਮ੍ਰਿਤਸਰ ਕਟੜਾ ਹਾਈਵੇ ਸੀਗਾ, ਜਿਹੜਾ ਅੰਮ੍ਰਿਤਸਰ ਤੋਂ ਕਟੜਾ ਹਾਈਵੇ ਸੀਗਾ, ਉਹ ਜਿਹੜਾ ਸੀ ਉਹ ਬਿਲਕੁਲ ਹੀ ਬੰਦ ਕਰ ਦਿੱਤਾ ਗਿਆ, ਜਿਹਦੇ ਨਾਲ ਪੰਜਾਬ ਦੀ ਸਭ ਤੋਂ ਵੱਡੀ ਤਰੱਕੀ ਹੋਣੀ ਸੀਗੀ। ਤੁਸੀਂ ਕਹਿ ਲਓ ਕਿ ਜੇ ਕਿਸਾਨਾਂ ਜੇ ਉੱਥੋਂ ਜਿੱਥੋਂ ਜਿੱਥੋਂ ਲੰਘਦਾ ਉਸ ਜ਼ਮੀਨਾਂ ਦੇ ਭਾਅ ਵੱਧ ਜਾਣੇ ਸੀ, ਰੇਟ ਵੱਧ ਜਾਣੇ ਸੀਗੇ, ਉੱਥੇ ਕਈ ਤਰ੍ਹਾਂ ਦੀਆਂ ਦੁਕਾਨਾਂ ਖੁੱਲਣੀਆਂ ਸੀਗੀਆਂ, ਮਾਲ ਖੁੱਲਣੇ ਸੀਗੇ, ਉੱਥੇ ਲੋਕਾਂ ਨੂੰ ਰੋਜ਼ਗਾਰ ਮਿਲਣਾ ਸੀ ਆਸੇ-ਪਾਸੇ ਦੇ ਪਿੰਡਾਂ ਵਾਲਿਆਂ ਨੂੰ। ਸਪੋਜ਼ ਕਰੋ ਦਿੱਲੀ ਕਟੜਾ ਦਿੱਲੀ ਅੰਮ੍ਰਿਤਸਰ ਕਟੜਾ ਹਾਈਵੇ ਨਿਕਲਦਾ ਤੇ ਉਹਦੇ ਵਿੱਚ ਵਿੱਚ ਜਗ੍ਹਾ ਜਗ੍ਹਾ ਤੇ ਸਟਾਪੇਜ ਬਣਦੇ ਹੈਗੇ ਆ, ਉੱਥੇ ਕੰਮ ਕਰਨ ਦੇ ਲਈ ਆਸੇ-ਪਾਸੇ ਦੇ ਪਿੰਡਾਂ ਵਾਲਿਆਂ ਨੂੰ ਕੰਮ ਮਿਲਦਾ। ਵੱਡੀਆਂ ਕੰਪਨੀਆਂ ਚਾਹੇ ਬਾਹਰੋਂ ਲੈ ਲਓ, ਚਾਹੇ ਕੋਈ ਆਪਣਾ ਪੰਜਾਬ ਦਾ ਇਨਵੈਸਟ ਕਰਦਾ ਬੰਦਾ, ਤੇ ਆਪਣੇ ਆਸ-ਪਾਸ ਵਾਲਿਆਂ ਨੂੰ ਨੌਕਰੀ ਦਿੰਦਾ, ਚਾਹੇ ਉੱਥੇ ਪੀਅਨ ਦੀ ਨੌਕਰੀ ਹੋਵੇ, ਝਾੜੂ ਮਾਰਨ ਦੀ ਨੌਕਰੀ ਹੋਵੇ, ਜਾਂ ਫਿਰ ਸਾਫ਼ ਸਫਾਈ ਦੀ ਹੋਵੇ, ਸਿਕਿਉਰਿਟੀ ਗਾਰਡ ਦੀ ਹੋਵੇ। ਮਤਲਬ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਨੌਜਵਾਨ ਵਿਹਲੇ ਫਿਰ ਰਹੇ ਨੇ ਜਾਂ ਜਿਹੜੇ ਨਹੀਂ ਪੜ੍ਹੇ ਲਿਖੇ, ਉਹਨਾਂ ਨੂੰ ਉੱਥੇ ਨੌਕਰੀ ਮਿਲਦੀ। ਦਿੱਲੀ ਅੰਮ੍ਰਿਤਸਰ ਕਟੜਾ ਹਾਈਵੇ ਗਿਆਰਾਂ ਕਿਲੋਮੀਟਰ ਦਾ ਜਿਹੜਾ ਰਸਤਾ ਸੀਗਾ ਉਹ ਬਣ ਪਾਇਆ। ਉਸ ਤੋਂ ਬਾਅਦ ਪੰਜਾਬ ਸਰਕਾਰ ਕਿਸਾਨਾਂ ਤੋਂ ਜ਼ਮੀਨ ਹੀ ਨਹੀਂ ਲੈ ਸਕੀ, ਜਿੰਨੀ ਜਿੰਨੀ ਕੁ ਜਾਣਕਾਰੀ ਮੇਰੇ ਤੱਕ ਹੈਗੀ ਹੈ। ਜਿਹੜਾ ਅੰਮ੍ਰਿਤਸਰ ਤੋਂ ਉਹ ਰੋਡ ਨਿਕਲ ਰਿਹਾ ਸੀਗਾ ਤੇ ਉੱਥੋਂ ਦੀ ਪੰਜਾਬ ਸਰਕਾਰ ਕਿਸਾਨਾਂ ਤੋਂ ਜ਼ਮੀਨ ਨਹੀਂ ਲੈ ਪਾਈ। ਹੁਣ ਕਿਸਾਨ ਵਿਰੋਧ ਕਰਦੇ ਆ, ਕਿਉਂ ਅਸੀਂ ਨਹੀਂ ਜ਼ਮੀਨ ਦੇਣੀ, ਤੇ ਕਿਉਂ ਨਹੀਂ ਦੇਣੀ? ਕਿਉਂਕਿ ਸਹੀ ਮੁਆਵਜ਼ਾ ਨਹੀਂ ਦਿੱਤਾ ਜਾਂਦਾ। ਜੇਕਰ ਪੰਜਾਬ ਸਰਕਾਰ ਸਹੀ ਮੁਆਵਜ਼ਾ ਦਿੰਦੀ ਤੇ ਉਹ ਦਿੱਲੀ ਕਟੜਾ ਹਾਈਵੇ ਐਕਸਪ੍ਰੈਸ ਵੇ ਉਹ ਬਣ ਜਾਂਦਾ।
ਪੰਜਾਬ 'ਚ ਹਾਲ ਦੀ ਘੜੀ ਕੋਈ ਵੀ ਐਕਸਪ੍ਰੈਸ ਵੇ ਨਹੀਂ ਹੈਗਾ। ਤੁਸੀਂ ਦੇਖੋ ਕਿੰਨਾ ਅਸੀਂ ਪਿੱਛੇ ਚੱਲ ਰਹੇ ਹਾਂ। ਸਾਡੀ ਵਿਦੇਸ਼ਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਗੱਲਾਂ ਹੁੰਦੀਆਂ ਪੰਜਾਬ ਦੀਆਂ, ਪਰ ਪੰਜਾਬ ਦੇ ਵਿੱਚ ਐਕਸਪ੍ਰੈਸ ਵੇ ਹੀ ਹੈ ਨਹੀਂਗਾ, ਠੀਕ ਹੈ। ਉਸ ਤੋਂ ਬਾਅਦ ਆਜੋ ਜੀ ਤੁਸੀਂ ਸਾਊਥ ਲੁਧਿਆਣਾ ਬਾਈਪਾਸ, ਜਿਹੜਾ ਕਿ ਨੌ ਸੌ ਛਪੰਜਾ ਕਰੋੜ ਦਾ ਪ੍ਰੋਜੈਕਟ ਸੀਗਾ, ਉਹ ਉੱਨੀ ਜਨਵਰੀ ਨੂੰ ਹੀ ਰੱਦ ਹੋ ਗਿਆ ਸੀਗਾ। ਜਿਹੜੀ ਆ ਉੱਨੀ ਜਨਵਰੀ ਦੋ ਹਜ਼ਾਰ ਪੱਚੀ ਦੀ ਸੀ, ਉਹੀ ਰੱਦ ਹੋ ਗਿਆ। ਕਿਉਂ? ਕਿਉਂਕਿ ਪੰਜਾਬ ਸਰਕਾਰ ਜ਼ਮੀਨਾਂ ਹੀ ਨਹੀਂ ਗ੍ਰਹਿਣ ਪਰ ਕਰ ਪਾ ਰਹੀ, ਐਕਵਾਇਰ ਕਰ ਪਾ ਰਹੀ, ਨਾ ਹੀ ਸਮੇਂ ਸਿਰ ਕੰਮ ਹੋ ਪਾ ਰਿਹਾ, ਤੇ ਉਹ ਜਿਹੜੀਆਂ ਕੇਂਦਰ ਸਰਕਾਰ ਦੀਆਂ ਗਾਈਡਲਾਈਨਸ ਹੁੰਦੀਆਂ ਨੇ ਉਹਨੂੰ ਆਪਾਂ ਪੂਰਾ ਨਹੀਂ ਕਰ ਪਾ ਰਹੇ, ਤੇ ਆ ਵੀ ਪ੍ਰੋਜੈਕਟ ਰੁਕਿਆ। ਉਸ ਤੋਂ ਬਾਅਦ ਅੰਮ੍ਰਿਤਸਰ ਘੁਮਾਣ ਟਾਂਡਾ ਇੱਕ ਪ੍ਰੋਜੈਕਟ ਸੀਗਾ, ਜਿਹਦੇ 'ਚ ਅੱਠ ਸੌ ਅਠਾਰਾਂ ਪੁਆਇੰਟ ਇਕਤਾਲੀ ਕਰੋੜ ਦਾ ਇਹ ਪ੍ਰੋਜੈਕਟ ਸੀਗਾ, ਜਿਹੜਾ ਕਿ ਵੀਹ ਦਸੰਬਰ ਦੋ ਹਜ਼ਾਰ ਤੇਈ ਨੂੰ ਹੀ ਰੱਦ ਕਰ ਦਿੱਤਾ ਸੀਗਾ। ਤੇ ਇਹ ਜਿਹੜੇ ਤਿੰਨ ਪ੍ਰੋਜੈਕਟ ਹੈਗੇ ਨੇ, ਇਹ ਬਿਲਕੁਲ ਹੀ ਰੱਦ ਹੋ ਗਏ। ਉਸ ਤੋਂ ਬਾਅਦ ਲੁਧਿਆਣਾ ਰੂਪਨਗਰ ਹਾਈਵੇ, ਜਿਹੜਾ ਲੁਧਿਆਣਾ ਤੋਂ ਸਿੱਧਾ ਰੋਪੜ ਨੂੰ ਜਿਹੜਾ ਹਾਈਵੇ ਨਿਕਲਣਾ ਸੀਗਾ, ਉਹ ਪ੍ਰੋਜੈਕਟ ਸੀਗਾ ਜਿਹਦੀ ਕੀਮਤ ਸੀਗੀ ਚੌਦਾਂ ਸੌ ਅਠਾਸੀ ਕਰੋੜ ਰੁਪਏ, ਠੀਕ ਹੈ। ਤੇ ਇਹ ਬੰਦ ਕਰ ਦਿੱਤਾ ਸੀਗਾ ਚੌਦਾਂ ਮਾਰਚ ਨੂੰ, ਪਰ ਹੁਣ ਇਹਨੂੰ ਦੁਬਾਰਾ ਤੋਂ ਸ਼ੁਰੂ ਕਰ ਦਿੱਤਾ ਗਿਆ, ਕਿਉਂਕਿ ਇਸ ਰਸਤੇ ਦੇ ਵਿੱਚ ਜ਼ਮੀਨ ਐਕਵਾਇਰ ਹੁੰਦੀ ਗਈ ਜਾਂ ਜਿਹੜਾ ਸਮਾਂ ਥੋੜਾ ਰੁਕਿਆ ਹੋਇਆ ਸੀਗਾ ਉਸ ਦੇ ਕਾਰਨ ਕਹਿ ਲਓ ਕਿ ਜਿਹੜਾ ਸਮਾਂ ਜਿਹੜਾ ਲੱਗ ਰਿਹਾ ਸੀਗਾ ਉਹ ਕਲੀਅਰ ਹੋ ਗਿਆ, ਤੇ ਹੁਣ ਇਹਨੂੰ ਇਹ ਦੁਬਾਰਾ ਪਾਈਪਲਾਈਨ ਦੇ ਵਿੱਚ ਆ ਗਿਆ ਹੋਇਆ ਜੀ। ਇਹ ਜਿਹੜੇ ਪ੍ਰੋਜੈਕਟ ਸੀਗੇ, ਇਹ ਪ੍ਰੋਜੈਕਟ ਬੰਦ ਹੋਏ ਸੀਗੇ, ਤਿੰਨ ਪ੍ਰੋਜੈਕਟ ਪਰਮਾਨੈਂਟ ਬੰਦ ਹੋ ਗਏ। ਤੇ ਹੁਣ ਨਵਾਂ ਜਿਹੜਾ ਪ੍ਰੋਜੈਕਟ ਸੀਗਾ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਅੱਠ ਸੌ ਕਰੋੜ ਦਾ, ਉਹ ਪ੍ਰੋਜੈਕਟ ਬਿਲਕੁਲ ਹੀ ਬੰਦ ਹੋ ਗਿਆ। ਜਿਹੜੀਆਂ ਪਿੰਡਾਂ ਨੂੰ ਜਿਹੜੀਆਂ ਸੜਕਾਂ ਜਾਣੀਆਂ ਸੀਗੀਆਂ, ਉੱਥੋਂ ਹੁਣ ਸੜਕਾਂ ਨਹੀਂ ਬਣਨਗੀਆਂ। ਹੁਣ ਖੁਦਾ ਖਾਸਤਾ ਜੇ ਭਗਵੰਤ ਸਰਕਾਰ ਆਪਣਾ ਜਿੰਨਾ ਵੀ ਜ਼ੋਰ ਜੱਪਾ ਲਾ ਕੇ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਕਰਦੀ ਹੈ, ਉਹਨਾਂ ਦੇ ਨਾਲ ਗੱਲਬਾਤ ਹੁੰਦੀ ਹੈ, ਤਾਂ ਦੁਬਾਰਾ ਸ਼ੁਰੂ ਹੋਣ ਦੀ ਸੰਭਾਵਨਾ ਹੋ ਸਕਦੀ ਹੈ। ਪਰ ਜੇਕਰ ਨਹੀਂ ਹੋ ਪਾਇਆ ਤਾਂ ਪੰਜਾਬ ਲਈ ਕਹਿ ਲਓ ਕਿ ਬੜੀ ਵੱਡੀ ਸ਼ਰਮਨਾਕ ਜਾਂ ਫਿਰ ਬੜਾ ਵੱਡਾ ਝਟਕਾ ਪੰਜਾਬ ਨੂੰ ਹੈ। ਤੇ ਉਧਰ ਹੀ ਜੇ ਮੈਂ ਦੂਜੇ ਦੂਜੇ ਆਪਣੇ ਗੁਆਂਢੀ ਸੂਬਿਆਂ ਦੀ ਗੱਲ ਕਰ ਲਵਾਂ, ਹਿਮਾਚਲ ਤੇ ਹਰਿਆਣਾ ਦੀ। ਹਿਮਾਚਲ 'ਚ ਤੁਸੀਂ ਵੇਖੋ ਕਾਂਗਰਸ ਦੀ ਸਰਕਾਰ ਹੈ, ਕਾਂਗਰਸ ਦੀ ਸਰਕਾਰ ਹੈ, ਸੀਐਮ ਸੁੱਖੂ ਨੇ ਉੱਥੇ ਦੇ ਮੁੱਖ ਮੰਤਰੀ। ਉਹਨਾਂ ਨੂੰ ਪਿਛਲੇ ਸਾਲਾਂ ਦੇ ਵਿੱਚ ਅਠੱਤੀ ਹਜ਼ਾਰ ਕਰੋੜ ਦੇ ਪ੍ਰੋਜੈਕਟ ਮਿਲੇ ਚਾਰ, ਤੇ ਜਿਨ੍ਹਾਂ ਦੇ ਵਿੱਚੋਂ ਸਾਰਾ ਕੁਝ ਉਹਨਾਂ ਦਾ ਪੂਰਾ ਹੋ ਚੁੱਕਾ ਆ। ਜਿਹੜੀ ਉਹਨਾਂ ਨੇ ਤੁਸੀਂ ਕਹਿ ਲਓ ਕਿ ਜ਼ਮੀਨ ਐਕਵਾਇਰ ਕਰਨੀ ਸੀ, ਪਹਾੜ ਪੂੜ ਖਰੀਦਣੇ ਸੀਗੇ, ਉਹ ਵੀ ਆਮ ਲੋਕਾਂ ਦੀ ਹੈ ਨਾ, ਉਹਨਾਂ ਨੇ ਖਰੀਦ ਲਏ, ਤੇ ਉਹ ਪੂਰਾ ਜੋਰਾਂ ਸ਼ੋਰਾਂ ਤੇ ਚਾਰ ਦੇ ਚਾਰ ਪ੍ਰੋਜੈਕਟ ਚੱਲਦੇ ਪਏ ਆ। ਤੇ ਜਦੋਂ ਆਪਾਂ ਤੁਸੀਂ ਜੇਕਰ ਤੁਹਾਨੂੰ ਮੌਕਾ ਮਿਲੇ ਜਾਣ ਦਾ ਧਰਮਸ਼ਾਲਾ ਨੂੰ, ਮਕਲੋੜਗੰਜ ਨੂੰ ਜਾਂ ਫਿਰ ਇੱਧਰ ਨੂੰ ਪਾਲਮਪੁਰ ਹੈ, ਉੱਥੇ ਤੁਸੀਂ ਦੇਖੋਗੇ ਬੜੇ ਵੱਡੇ ਵੱਡੇ ਹਾਈਵੇ ਬਣਦੇ ਪਏ, ਫੋਰ ਲੇਨ ਹਾਈਵੇ ਬਣਦੇ ਪਏ। ਉਹ ਕੌਣ ਬਣਵਾ ਰਿਹਾ? ਉਹਦਾ ਫੰਡ ਕਿੱਥੋਂ ਆਇਆ? ਕੇਂਦਰ ਸਰਕਾਰ ਵੱਲੋਂ ਆਇਆ। ਤੇ ਉੱਥੇ ਤਰੱਕੀ ਹੋ ਰਹੀ, ਉੱਥੇ ਡਿਵੈਲਪਮੈਂਟ ਹੋ ਰਹੀ ਆ, ਵੱਡੇ ਵੱਡੇ ਜਿਹੜੇ ਹਾਈਵੇ ਬਣ ਰਹੇ ਨੇ, ਉੱਥੇ ਲੋਕਾਂ ਨੇ ਹੋਟਲ ਬਣਾਉਣਗੇ। ਜਿੱਥੋਂ ਜਿੱਥੋਂ ਹਾਈਵੇ ਲੰਘ ਰਿਹਾ ਉੱਥੇ ਉੱਥੇ ਦਾ ਰੇਟ ਵੱਧ ਰਿਹਾ ਜ਼ਮੀਨਾਂ ਦਾ, ਤੇ ਆਮ ਲੋਕਾਂ ਨੂੰ ਫਾਇਦਾ ਹੋ ਰਿਹਾ। ਕਈ ਹੁਣ ਕਹਿਣਗੇ ਇੱਥੇ ਵਿਦਵਾਨ ਕਿ ਉਹ ਕਾਰਪੋਰੇਟ ਘਰਾਣੇ ਕਰੀ ਜਾਣੇ, ਉਹਨਾਂ ਨੇ ਜਗ੍ਹਾ ਖਰੀਦ ਲੈਣੀ ਇੱਦਾਂ ਉੱਦਾਂ। ਤੇ ਜੇਕਰ ਉਹ ਜਗ੍ਹਾ ਖਰੀਦਣਗੇ, ਪੈਸੇ ਦੇ ਕੇ ਹੀ ਖਰੀਦਣਗੇ ਨਾ। ਤੇ ਜੇ ਉੱਥੇ ਕੋਈ ਮੋਲ ਬਣੂਗਾ ਜਾਂ ਉੱਥੇ ਕੋਈ ਰਸਤੇ 'ਚ ਕੋਈ ਫੂਡ ਕੋਰਟ ਬਣੂਗਾ, ਕੁਝ ਬਣੂਗਾ, ਉੱਥੇ ਤੇ ਆਮ ਲੋਕਾਂ ਨੂੰ ਨੌਕਰੀ ਮਿਲਣੀ ਹੈ ਨਾ, ਆਸੇ-ਪਾਸੇ ਦੇ ਲੋਕਾਂ ਨੂੰ।
ਤੇ ਇੱਥੋਂ ਦੀ ਪੰਜਾਬ ਤੁਸੀਂ ਵੇਖ ਸਕਦੇ ਹੋ ਕਿੰਨਾ ਪਿੱਛੇ ਜਾਂਦਾ ਹੋਇਆ ਦਿਖਾਈ ਦੇ ਰਿਹਾ। ਤੇ ਉਧਰ ਹੀ ਹਰਿਆਣਾ ਦੇ ਵਿੱਚ ਤਾਂ ਚਲੋ ਬੀਜੇਪੀ ਦੀ ਸਰਕਾਰ ਹੈ ਹੀ ਹੈ, ਕੇਂਦਰ 'ਚ ਬੀਜੇਪੀ ਸਰਕਾਰ ਹੈ, ਦਿੱਲੀ 'ਚ ਬੀਜੇਪੀ ਦੀ ਸਰਕਾਰ ਆ ਗਈ ਤੇ ਹਰਿਆਣਾ ਦੇ ਵਿੱਚ, ਤੇ ਹਰਿਆਣਾ ਨੂੰ ਪਿਛਲੇ ਪੰਜ ਸਾਲਾਂ 'ਚ ਸਤੱਤਰ ਸੌ ਕਰੋੜ ਦੇ ਪ੍ਰੋਜੈਕਟ ਮਿਲੇ ਸੀਗੇ। ਤੁਸੀਂ ਸੋਚੋ ਸਤੱਤਰ ਸੌ ਕਰੋੜ ਕਿੰਨਾ ਹੋਊਗਾ, ਜਿਹਦੇ ਵਿੱਚ ਪੰਜ ਪ੍ਰੋਜੈਕਟ ਮਿਲੇਗੇ, ਤਿੰਨ ਜਿਹੜੇ ਪ੍ਰੋਜੈਕਟ ਹੈਗੇ ਆ ਉਹ ਪੂਰੇ ਹੋ ਚੁੱਕੇ ਆ ਤੇ ਦੋ ਜਿਹੜੇ ਪ੍ਰੋਜੈਕਟ ਹੈਗੇ ਉਹ ਕੰਮ ਚੱਲਦਾ ਪਿਆ ਤੇ ਅਗਲੇ ਆਉਣ ਵਾਲੇ ਦੋ ਸਾਲਾਂ 'ਚ ਉਹ ਪੂਰੇ ਹੋਣ ਦੀ ਸੰਭਾਵਨਾ, ਜਿਹੜਾ ਉਹਨਾਂ ਦੀ ਟਾਈਮ ਦੱਸਿਆ ਹੁੰਦਾ ਕਿ ਇੰਨੀ ਦੇਰ 'ਚ ਆਪਾਂ ਕੰਪਲੀਟ ਕਰਨੇ ਕਰਨੇ। ਤੇ ਤੁਸੀਂ ਦੇਖੋ ਹਰਿਆਣਾ ਦੇ ਵਿੱਚ ਵੀ ਕਿਸਾਨ ਨੇ, ਠੀਕ ਹੈ ਜੀ, ਜੇ ਚਲੋ ਆਪਾਂ ਹਿਮਾਚਲ ਦੀ ਗੱਲ ਹੀ ਛੱਡ ਦਿੰਨੇ ਹੈਗੇ, ਹਰਿਆਣਾ ਦੇ ਵਿੱਚ ਕਿਸਾਨ ਆ ਸਾਰਾ, ਉੱਥੇ ਵੀ ਖੇਤੀ ਪ੍ਰਧਾਨ ਸੂਬਾ ਤੁਸੀਂ ਕਹਿ ਸਕਦੇ ਹੈਗੇ, ਉੱਥੇ ਵੀ ਵਾਧੂ ਖੇਤੀ ਹੁੰਦੀ ਹੈਗੀ ਆ। ਕਿਸਾਨ ਵੱਖ-ਵੱਖ ਪੂਰੇ ਬਹੁਤ ਏਰੀਆ ਇਹਨਾਂ ਦਾ ਹੈਗਾ ਵਾ ਹਰਿਆਣਾ ਦਾ ਵੀ ਜਿਹੜਾ ਖੇਤੀ ਕਰਦਾ, ਤੇ ਉਧਰ ਹੀ ਇੱਧਰ ਹੀ ਸੇਮ ਕਿਸਾਨ ਇੱਧਰ ਨੇ, ਉਹਨਾਂ ਨੇ ਜ਼ਮੀਨ ਦੇ ਦਿੱਤੀ ਹੈ ਬੀਜੇਪੀ ਦੇ ਨਾਲ, ਉੱਦਾਂ ਕਿਸਾਨਾਂ ਦੀ ਲੱਗਦੀ ਆ, ਉਹਨਾਂ ਨੇ ਜ਼ਮੀਨ ਦੇ ਦਿੱਤੀ ਹਾਈਵੇ ਹਾਈਵੇ ਐਕਸਪ੍ਰੈਸਵੇ ਨਿਕਲਣ ਲਈ। ਕਿਉਂ ਦੇ ਦਿੱਤੀ? ਕਿਉਂਕਿ ਉਹਨਾਂ ਨੂੰ ਸਹੀ ਮੁਆਵਜ਼ਾ ਮਿਲਿਆ ਹੋਣਾ, ਕਿਉਂਕਿ ਸਰਕਾਰ ਨੇ ਉਹਨਾਂ ਦੇ ਨਾਲ ਸਹੀ ਢੰਗ ਦੇ ਨਾਲ ਗੱਲ ਕੀਤੀ ਹੋਣੀ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਥਾਂ ਥਾਂ ਦੇ ਉੱਤੇ ਲੜਾਈਆਂ ਝਗੜੇ ਕਿਸਾਨਾਂ ਦੀਆਂ, ਭਾਰਤਮਾਲਾ ਪ੍ਰੋਜੈਕਟ ਨਿਕਲਣਾ ਸੀ, ਉੱਥੇ ਕਿਸਾਨਾਂ ਦੇ ਨਾਲ ਧੱਕੇ, ਕਿਸਾਨ ਆਪਣੀ ਜ਼ਮੀਨ ਫ੍ਰੀ 'ਚ ਥੋੜ੍ਹਾ ਤੁਹਾਨੂੰ ਦੇ ਦੇਣਗੇ। ਤਾਂ ਇਹ ਜਿਹੜੇ ਵੱਡੇ ਕਾਰਨ ਮੈਨੂੰ ਇਹ ਲੱਗਦੇ ਨੇ ਜਿਸ ਕਾਰਨ ਇਹ ਜਿੰਨੇ ਪ੍ਰੋਜੈਕਟ ਸੀਗੇ ਉਹ ਸਾਰੇ ਬੰਦ ਹੋ ਗਏ। ਤੇ ਪੰਜਾਬ ਦੀ ਜਿਹੜੀ ਕਹਿ ਲਓ ਕਿ ਚਾਰ ਸਾਢੇ ਚਾਰ ਸਾਲ ਹੋ ਚੱਲ ਚਾਰ ਸਾਲ ਚਾਰ ਸਾਲ ਹੋ ਚੱਲੇ ਆ ਭਗਵੰਤ ਸਰਕਾਰ ਨੂੰ, ਸਾਢੇ ਤਿੰਨ ਚਾਰ ਸਾਲ ਹੋ ਗਏ ਆ, ਤੇ ਤੁਸੀਂ ਹਾਲਾਤ ਦੇਖ ਲਓ, ਇੱਕ ਵੀ ਨੈਸ਼ਨਲ ਹਾਈਵੇ ਦਾ ਪ੍ਰੋਜੈਕਟ ਨਹੀਂ ਪੂਰਾ ਹੋ ਪਾਇਆ।
ਪ੍ਰਿੰਸ ਜੀ, ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਕਿਸਾਨ ਆਪਣੀ ਜ਼ਮੀਨ ਕਿਉਂ ਨਹੀਂ ਦੇ ਰਹੇ, ਕਿ ਉਹਨਾਂ ਨੂੰ ਮੁਆਵਜ਼ਾ ਜਿਹੜਾ ਘੱਟ ਦਿੱਤਾ ਜਾ ਰਿਹਾ ਸਰਕਾਰ ਵੱਲੋਂ?
ਬਿਲਕੁਲ ਇਹੀ ਤੇ ਮੇਨ ਸਭ ਤੋਂ ਵੱਡਾ ਰੀਜ਼ਨ ਹੀ ਇਹੀ ਹੈ। ਹੁਣ ਜਿਹੜੇ ਕਿਸਾਨਾਂ ਦਾ ਜਿੰਨਾ ਮੁਆਵਜ਼ਾ ਬਣਦਾ, ਹੁਣ ਤੁਸੀਂ ਉਹਨਾਂ ਨੂੰ ਅੱਜ ਦੇ ਰੇਟ ਦੇ ਹਿਸਾਬ ਨਾਲ ਨਹੀਂ ਦਵੋਗੇ, ਪਿਛਲੇ ਰੇਟਾਂ ਦੇ ਹਿਸਾਬ ਨਾਲ ਤੁਸੀਂ ਦਵੋਗੇ, ਕਿਉਂ ਕਿਸਾਨ ਦੇਗਾ ਜੀ ਤੁਹਾਨੂੰ ਜ਼ਮੀਨ? ਤੁਸੀਂ ਗੁਰਦਾਸਪੁਰ ਵਾਲੇ ਏਰੀਏ ਦੇ ਵਿੱਚ ਹੀ ਖਬਰਾਂ ਕੀਤੀਆਂ, ਉੱਥੇ ਕਿਸਾਨਾਂ ਦੀ ਲੜਾਈ, ਕਿਸਾਨਾਂ ਦੇ ਨਾਲ ਜ਼ਬਰਦਸਤੀ ਉੱਥੇ ਕਹਿ ਲਓ ਕਿ ਜ਼ਮੀਨ ਉਹਨਾਂ ਦੀ ਦੱਬੀ ਜਾ ਰਹੀ, ਉਹਨਾਂ ਨੂੰ ਮੁਆਵਜ਼ਾ ਪੂਰਾ ਦਿੱਤਾ ਨਹੀਂ ਜਾ ਰਿਹਾ ਅੱਜ ਦੇ ਅਕੋਰਡਿੰਗ ਦੇ ਹਿਸਾਬ ਨਾਲ। ਕਈ ਵਾਰੀ ਸਰਕਾਰਾਂ ਕੀ ਕਰਦੀਆਂ, ਇਹਨਾਂ ਸਰਕਾਰਾਂ ਦਾ ਢੰਗ ਹੁੰਦਾ ਕਿ ਜਿਹੜਾ ਕਲੈਕਟਰ ਰੇਟ ਆ ਜੀ ਉਸ ਹਿਸਾਬ ਨਾਲ ਦੇ ਦਾਂਗੇ। ਕਲੈਕਟਰ ਰੇਟ ਹੁੰਦਾ ਚਾਲੀ ਹਜ਼ਾਰ ਨੂੰ ਤੇ ਜਿਹੜਾ ਮਾਰਕੀਟ ਰੇਟ ਜਾਂਦਾ ਉਹ ਚਾਲੀ ਲੱਖ ਨੂੰ ਜਾਂਦਾ, ਮਤਲਬ ਇੰਨਾ ਜ਼ਿਆਦਾ ਫਰਕ ਹੁੰਦਾ ਕਈ ਵਾਰ। ਤੇ ਉਹ ਕਹਿਣਗੇ ਅਸੀਂ ਤਾਂ ਜੀ ਕਲੈਕਟਰ ਰੇਟ ਨੂੰ ਦੇਣਾ, ਤੇ ਕਿਸਾਨ ਦੀ ਰੋਜੀ ਰੋਟੀ, ਕਿਸਾਨ ਦਾ ਸਾਰਾ ਕੁਝ। ਹੁਣ ਤੁਸੀਂ ਸਨੀ ਜੀ ਇੱਕ ਗੱਲ ਸਮਝੋ, ਜਿਸ ਕਿਸਾਨ ਨੇ ਸਾਰੀ ਉਮਰ ਖੇਤੀ ਕੀਤੀ ਉਹਨੂੰ ਕੰਮ ਸਿਰਫ ਖੇਤੀ ਦਾ ਹੀ ਪਤਾ ਕਿ ਹਾਂ ਜੀ ਆਹ ਖੇਤਾਂ 'ਚ ਮੈਂ ਬੀਜ ਲਾਉਣਾ ਆ, ਮੈਂ ਇੱਦਾਂ ਵਾਢੀ ਕਰਨੀ ਆ, ਮੈਂ ਇੱਦਾਂ ਸਾਰਾ ਕੁਝ ਉਗਾਉਣਾ ਆ, ਤੇ ਉਹਦੇ ਨਾਲ ਸਾਰੇ ਘਰ ਦੀ ਰੋਜੀ ਰੋਟੀ ਚੱਲਣੀ ਆ। ਹੁਣ ਤੁਸੀਂ ਉਹਨੂੰ ਇੱਕੋ ਦਮ ਆ ਕੇ ਕਹਿ ਦਿਓ ਤੂੰ ਭਰਾ ਇੰਨੇ ਪੈਸੇ ਲੈ ਤੇ ਖੇਤ ਛੱਡ ਤੇ ਜਾ, ਇਹ ਪੋਸੀਬਲ ਨਹੀਂ ਨਾ ਹੈਗਾ।
ਤੁਸੀਂ ਉਹਦੀ ਰੋਜੀ ਰੋਟੀ ਖੋਹ ਰਹੇ ਹੋ ਕੁਝ ਪੈਸੇ ਦੇ ਕੇ, ਤੇ ਜਾਂ ਜਾਂ ਤਾਂ ਉਹਨੂੰ ਪ੍ਰੋਪਰ ਮੁਆਵਜ਼ਾ ਦੇ ਦਿਓ ਜਿੰਨਾ ਉਹਦਾ ਮੁਆਵਜ਼ਾ ਬਣਦਾ ਆ। ਜਿਵੇਂ ਕਰੋੜ ਰੁਪਏ ਨੂੰ ਕਿੱਲਾ ਜਾਂ ਦੋ ਕਰੋੜ ਨੂੰ ਕਿੱਲਾ, ਜਿੰਨਾ ਵੀ ਜਾਂਦਾ ਹੈਗਾ, ਜਿੰਨੇ ਵੀ ਏਕੜ ਦਾ ਰੇਟ ਚੱਲਦਾ ਹੈਗਾ, ਮਾਫ ਕਰਨਾ ਮੈਨੂੰ ਇਹਦਾ ਰੇਟ ਦਾ ਨਹੀਂ ਪਤਾ, ਪਰ ਜੋ ਹਿਸਾਬ ਦਾ ਵੀ ਰੇਟ ਚੱਲਦਾ, ਮਾਰਕੀਟ ਵੈਲਿਊ ਤੁਸੀਂ ਕਿਸਾਨਾਂ ਨੂੰ ਦਿਓ। ਅਗਲੇ ਕੌਣ ਨਹੀਂ ਚਾਹੁੰਦਾ ਕਿ ਪੰਜਾਬ ਦੀ ਤਰੱਕੀ ਹੋਵੇ? ਜੇਕਰ ਕਿਸਾਨਾਂ ਨੂੰ ਨਹੀਂ ਰੇਟ ਮਿਲ ਰਿਹਾ ਤਾਂ ਹੀ ਅਗਲੇ ਅੜ ਰਹੇ ਆ। ਜਿਨ੍ਹਾਂ ਨੂੰ ਰੇਟ ਮਿਲਦਾ ਪਿਆ ਵਾ, ਜਿਨ੍ਹਾਂ ਨੂੰ ਤੁਸੀਂ ਸਹੀ ਮੁਆਵਜ਼ਾ ਦੇ ਰਹੇ ਹੋ, ਅਗਲੇ ਛੱਡ ਰਹੇ ਨੇ, ਤੇ ਉਹਨਾਂ ਨਾਲ ਵੀ ਫਾਇਦਾ ਹੀ ਆ। ਜੇ ਉਹਨਾਂ ਦੇ ਖੇਤਾਂ ਚੋਂ ਨਿਕਲੂਗਾ ਹਾਈਵੇ, ਆਸੇ-ਪਾਸੇ ਦੀ ਜ਼ਮੀਨ ਉਹਨਾਂ ਦੀ ਹੀ ਵਧਣੀ ਹੈ।
ਹੁਣ ਜਿਸ ਤਰ੍ਹਾਂ ਪ੍ਰਿੰਸ ਜੀ ਹੁਣ ਪ੍ਰੋਜੈਕਟ ਰੱਦ ਹੋਏ ਆ, ਕਰੋੜਾਂ ਰੁਪਏ ਦੇ ਪ੍ਰੋਜੈਕਟ ਜਿਹੜੇ ਰੱਦ ਕੀਤੇ ਆ, ਹੁਣ ਪੰਜਾਬ ਨੂੰ ਇੰਨਾ ਜ਼ਿਆਦਾ ਨੁਕਸਾਨ ਹੋ ਰਿਹਾ ਵਾ, ਕੀ ਸਰਕਾਰਾਂ ਨੂੰ ਸੋਚਣਾ ਨਹੀਂ ਚਾਹੀਦਾ ਚੀਜ਼ਾਂ ਕਿ ਪੰਜਾਬ ਨੂੰ ਐਡਾ ਵੱਡਾ ਨੁਕਸਾਨ ਜਿਹੜਾ ਹੋ ਰਿਹਾ ਵਾ?
ਬਿਲਕੁਲ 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 ਸੰਨੀ ਜੀ, ਇਹੀ ਤਾਂ ਰੋਣਾ ਆ, ਇਹੀ ਤਾਂ ਸਾਡੇ ਵਰਗੇ ਆਪਾਂ ਕਿਉਂ ਗੱਲ ਕਰ ਰਹੇ ਆ। ਸਰਕਾਰਾਂ ਜਾਗਦੀਆਂ ਹੀ ਨਹੀਂ ਆ ਇਹਨਾਂ ਮੁੱਦਿਆਂ ਤੇ, ਉਹਨਾਂ ਨੂੰ ਸਿਰਫ ਆਪਣੀ ਰਾਜਨੀਤੀ ਕਰਨੀ ਆ। ਆ ਚਾਰ ਸਾਲਾਂ ਦੇ ਵਿੱਚ ਤੁਸੀਂ ਦੇਖ ਲਓ ਭਗਵੰਤ ਸਰਕਾਰ ਦੇ ਹੁੰਦੇ ਹੋਏ ਕਿਹੜਾ ਵੱਡਾ ਪ੍ਰੋਜੈਕਟ ਮੁਕੰਮਲ ਹੋਇਆ ਅੱਜ ਤੱਕ? ਸਾਨੂੰ ਤੁਸੀਂ ਇਹ ਦੱਸ ਦਿਓ ਕਿ ਕਿਹੜਾ ਨੈਸ਼ਨਲ ਹਾਈਵੇ ਦਾ ਪ੍ਰੋਜੈਕਟ ਜਿਹੜਾ ਹੈ ਕਹਿ ਲਓ ਕਿ ਪੂਰਾ ਹੋ ਗਿਆ, ਜਾਂ ਜਿਹੜਾ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਜ਼ਮੀਨ ਪੂਰੀ ਕਰਕੇ ਦੇ ਦਿੱਤੀ। ਕੋਈ ਬਹੁਤ ਘੱਟ ਪ੍ਰੋਜੈਕਟ ਆ ਜਿਹੜੇ ਪੂਰੇ ਹੋਏ ਹੋਣਗੇ। ਉਸ ਤੋਂ ਬਾਅਦ ਸਰਕਾਰ ਜੇ ਇਹ ਸੋਚਣ ਲੱਗੀ ਹੋਵੇ, ਜੇ ਸਰ ਸੋਚਦੀ ਹੋਵੇ, ਤੇ ਅੱਜ ਨੂੰ ਆ ਪ੍ਰੋਜੈਕਟ ਕਿਉਂ ਰੱਦ ਹੋਣਗੇ? ਆਰਡੀਐਫ ਦਾ ਫੰਡ ਰੁਕਿਆ ਹੋਇਆ। ਸਰਕਾਰ, ਇਹ ਵਾਲੀ ਸਰਕਾਰ, ਮੈਂ ਤੁਹਾਨੂੰ ਦੱਸਾਂ, ਪਹਿਲੀ ਵਾਰੀ ਮੈਂ ਇੰਨੀ ਸਰਕਾਰ ਦੇਖੀ ਜਿਹੜੀ ਭਗਵੰਤ ਸਰਕਾਰ ਮੁੱਖ ਮੰਤਰੀ ਆਪਣੇ ਸੂਬੇ ਛੱਡ ਕੇ ਦੂਜੇ ਸੂਬਿਆਂ 'ਚ ਬਹੁਤ ਉਹਨਾਂ ਨੇ ਸੈਰਾਂ ਕੀਤੀਆਂ। ਆ ਚਾਰ ਸਾਲ ਤੁਸੀਂ ਇਹ ਵੇਖੋ ਕਿ ਚਾਰ ਸਾਲ ਹੋ ਗਏ ਜਦੋਂ ਦੀ ਸਰਕਾਰ ਬਣੀ ਹੈ ਭਗਵੰਤ ਸਰਕਾਰ ਦੇ, ਜੇਕਰ ਉਹ ਦੇਣ ਆਰਟੀਆਈ ਦੇ ਵਿੱਚ ਕਿ ਭਗਵੰਤ ਸਰਕਾਰ ਦੀ ਸੈਰ ਸਪਾਟਾ ਕਿੰਨਾ ਰਿਹਾ ਪੂਰੇ ਦੇਸ਼ ਦੇ ਵਿੱਚ, ਕਿਉਂਕਿ ਇਲੈਕਸ਼ਨਾਂ ਸੀਗੀਆਂ ਤੇ ਇਲੈਕਸ਼ਨਾਂ ਤੇ ਉਹਨਾਂ ਨੇ ਕੋਈ ਐਸੀ ਜਗ੍ਹਾ ਨਹੀਂ ਛੱਡੀ ਜਿੱਥੇ ਉਹ ਨਾ ਗਏ ਹੋਣ। ਤੇ ਪ੍ਰੋਜੈਕਟ ਪਿੱਛੋਂ ਕੌਣ ਕਰੇਗਾ ਪੂਰਾ, ਕਿ ਕੀ ਕਹਿ ਸਕਦੇ ਹੋ ਤੁਸੀਂ? ਤੇ ਨਾਲੇ ਇੱਥੇ ਤੁਹਾਨੂੰ ਪਤਾ ਹੀ ਹੈ, ਜੇ ਜਿਵੇਂ ਵਿਰੋਧੀ ਇਲਜ਼ਾਮ ਲਗਾਉਂਦੇ ਨੇ ਕਿ ਦਿੱਲੀ ਦੀ ਲੀਡਰਸ਼ਿਪ ਇੱਥੇ ਚਲਾ ਰਹੀ ਹੈ, ਤੇ ਉਹਨਾਂ ਨੇ ਦਿੱਲੀ ਦੇ ਹਿਸਾਬ ਨਾਲ ਚਲਾ ਰਹੇ ਹੋਣਗੇ ਕਿ ਬਈ ਜਿਵੇਂ ਦਿੱਲੀ ਦੇ ਹਿਸਾਬ 'ਚ ਚੱਲਦਾ ਸੀਗਾ ਉਸ ਹਿਸਾਬ ਨਾਲ ਪੰਜਾਬ ਚੱਲ ਚੱਲ ਜੂਗਾ, ਪਰ ਉਹ ਨਹੀਂ ਚੱਲਿਆ। ਤੁਸੀਂ ਚਾਰ ਸਾਲ ਹੋਣ ਵਾਲੇ ਆ ਸਰਕਾਰ ਨੂੰ, ਚਾਰ ਸਾਲ ਤੁਸੀਂ ਕਹਿ ਹੀ ਲਓ ਕਿ ਹੋ ਹੀ ਗਿਆ, ਮਹੀਨਾ ਸਤੰਬਰ ਦਾ ਚੜਨ ਵਾਲਾ ਆ ਤੇ ਰਹਿ ਗਏ ਪਿੱਛੇ ਚਾਰ ਚਾਰ ਮਹੀਨੇ ਇਹ, ਤੇ ਪਿੱਛੇ ਰਹਿ ਗਏ ਤੁਹਾਡਾ ਸਾਲ, ਸਾਲ ਦੇ ਵਿੱਚੋਂ ਛੇ ਮਹੀਨੇ, ਅੱਠ ਮਹੀਨੇ ਸਾਰੀ ਦੀ ਸਰਕਾਰ ਰਹਿ ਗਈ ਆ। ਤੇ ਹੁਣ ਉਹਦੇ ਵਿੱਚ ਤੁਸੀਂ ਕਿਹੜੇ ਨਵੇਂ ਪ੍ਰੋਜੈਕਟ ਲਿਆ ਦਿੱਤੇ, ਕੀ ਲਿਆ ਦਿੱਤਾ? ਸਿਰਫ ਜੇਕਰ ਕੋਈ ਚੀਜ਼ਾਂ ਇਹਨਾਂ ਨੇ ਬਣਾਈਆਂ ਵੀ ਆ, ਜੇ ਆਮ ਆਦਮੀ ਪਾਰਟੀ ਕਲੀਨਿਕ ਕਹਿੰਦੀ ਆ ਮੁਹੱਲਾ ਕਲੀਨਿਕ ਬਣਾਏ, ਉਹ ਵੀ ਸੁਵਿਧਾ ਸੈਂਟਰਾਂ ਦੇ ਉੱਤੇ ਬਣਾਤੇ, ਉਹਨੂੰ ਲੀਪਾ ਪੋਥੀ ਕਰਕੇ ਤੁਸੀਂ ਉਹ ਬਣਾ ਦਿੱਤਾ ਜਿਹੜੇ ਸੇਵਾ ਕੇਂਦਰ ਬਾਦਲ ਸਰਕਾਰ ਵੱਲੋਂ ਖੋਲ੍ਹੇ ਹੋਏ ਸੀਗੇ। ਸਕੂਲਾਂ ਦੀ ਗੱਲ ਕਰ ਲਓ, ਸਕੂਲ ਐਮੀਨੈਂਸ ਸਕੂਲ, ਉਹ ਵੀ ਪੁਰਾਣੇ ਸਕੂਲਾਂ ਦੇ ਉੱਤੇ ਪੇਂਟ ਕਰਕੇ ਤੁਸੀਂ ਉਹ ਕਰ ਦਿੱਤਾ। ਬਣੀ ਕਿਹੜੀ ਚੀਜ਼ ਆ ਉਹ ਨਹੀਂ ਅੱਜ ਤੱਕ ਪਤਾ ਲੱਗਿਆ।
ਹੁਣ ਪ੍ਰਿੰਸ ਜੀ, ਗੱਲ ਕਰਦੇ ਆ ਕਿ ਜਿਹੜੇ ਪ੍ਰੋਜੈਕਟ ਰੱਦ ਹੋ ਰਹੇ ਆ ਪੰਜਾਬ ਸਰਕਾਰ ਦੀ ਵਜ੍ਹਾ ਨਾਲ ਰੱਦ ਹੋਏ, ਤੇ ਰੋਸ਼ ਬਾਅਦ ਚੋਂ ਇਹ ਕੇਂਦਰ ਸਰਕਾਰ ਤੇ ਕੱਢਦੇ ਆ।
ਭਾਈ, ਆਮ ਆਦਮੀ ਪਾਰਟੀ ਦਾ ਤਾਂ ਕੰਮ ਹੀ ਇਹੀ ਹੈ। ਜੇਕਰ ਤੁਸੀਂ ਇਹਨਾਂ ਦਾ ਇਤਿਹਾਸ ਚੱਕ ਕੇ ਵੇਖੋ, ਆਮ ਆਦਮੀ ਪਾਰਟੀ ਨੇ ਆਪਣੇ ਉੱਤੇ ਫੈਸਲਾ ਕੋਈ ਨਹੀਂ ਲਿਆ, ਆਪਣੀ ਜਵਾਬਦੇਹੀ ਕੋਈ ਨਹੀਂ। ਜੇ ਪੰਜਾਬ ਦੇ ਵਿੱਚ ਕੁਝ ਇਹ ਨਹੀਂ ਹੋ ਰਿਹਾ, ਕੇਂਦਰ ਜ਼ਿੰਮੇਵਾਰ। ਜੇ ਪੰਜਾਬ ਦਾ ਆਰਡੀਐਫ ਫੰਡ ਰੁਕਿਆ, ਕੇਂਦਰ ਜ਼ਿੰਮੇਵਾਰ। ਜੇ ਪੰਜਾਬ ਦੀ ਕੋਈ ਚੀਜ਼ ਰੁਕੀ ਹੈ, ਕੇਂਦਰ ਜ਼ਿੰਮੇਵਾਰ। ਐਸਵਾਈਐਲ ਦਾ ਮੁੱਦਾ, ਕੇਂਦਰ ਜ਼ਿੰਮੇਵਾਰ। ਆਮ ਆਦਮੀ ਪਾਰਟੀ ਦਾ ਟਰੈਕ ਰੋਡ ਹੀ ਟਰੈਕ ਰਿਕਾਰਡ ਹੀ ਇਹੀ ਰਿਹਾ ਕਿ ਉਹਨਾਂ ਨੇ ਕੋਈ ਵੀ ਮੁੱਦਾ ਹੈਗਾ ਵਾ ਤੇ ਉਹਦੀ ਕੌਣ ਜ਼ਿੰਮੇਵਾਰ ਆ? ਕੇਂਦਰ ਸਰਕਾਰ ਜ਼ਿੰਮੇਵਾਰ ਆ, ਸਾਡਾ ਕੋਈ ਮਸਲਾ ਹੀ ਨਹੀਂ। ਇਹੀ ਭਗਵੰਤ ਮਾਨ, ਇਹੀ ਅਨਮੋਲ ਗਗਨਮਾਨ ਕਹਿੰਦੇ ਹੁੰਦੇ ਸੀਗੇ ਪੰਜ ਮਿੰਟ 'ਚ ਐਮਐਸਪੀ ਦੇ ਦਾਂਗੇ, ਕੈਪਟਨ ਸਾਹਿਬ ਛੱਡੋ ਕੁਰਸੀ, ਪੰਜ ਮਿੰਟ 'ਚ ਐਮਐਸਪੀ ਦੇ ਦਾਂਗੇ, ਸਾਨੂੰ ਕੇਜਰੀਵਾਲ ਨੇ ਸੁਨੇਹਾ ਲਾ ਕੇ ਭੇਜਿਆ। ਤੇ ਜਦੋਂ ਵਾਰੀ ਆ ਗਈ ਤੇ ਉਦੋਂ ਕਹਿੰਦੇ ਕੇਂਦਰ ਦਾ ਮੁੱਦਾ ਹੈ ਜੀ, ਕੇਂਦਰ ਦੇਵੇਗੀ। ਤੇ ਭਗਵੰਤ ਸਰਕਾਰ ਸਾਰੀਆਂ ਫਸਲਾਂ ਤੇ ਐਮਐਸਪੀ ਦੇਣ ਦੀ ਗੱਲ ਕਰਦੇ ਹੁੰਦੇ ਸੀਗੇ, ਜਦੋਂ ਸੱਤਾ 'ਚ ਆ ਗਏ ਉਦੋਂ ਹੁਣ ਕੇਂਦਰ ਸਰਕਾਰ ਦੇਗੀ। ਅਸੀਂ ਤਾਂ ਕੇਂਦਰ ਨੂੰ ਕਹਿ ਹੀ ਸਕਦੇ ਹਾਂ, ਇਹ ਤਾਂ ਕੇਂਦਰ ਦੇ ਕੇਂਦਰ ਦੇ ਮਸਲੇ ਆ ਜੀ। ਕਿਸਾਨ ਬੈਠੇ ਨੇ ਧਰਨਿਆਂ ਤੇ, ਕੇਂਦਰ ਦੇ ਮਸਲੇ ਆ ਜੀ, ਮੈਂ ਕੁਝ ਨਹੀਂ ਕਰ ਸਕਦਾ ਜੀ। ਇਹੀ ਚੀਜ਼ ਦਾ ਤਾਂ ਰੋਣਾ ਹੈ।
ਪ੍ਰਿੰਸ ਜੀ, ਗੱਲ ਕਰਦੇ ਆ ਪੈਸਾ ਜਿਹੜਾ ਸੈਂਟਰ ਗਵਰਨਮੈਂਟ ਦਾ ਹੁੰਦਾ, ਮੁਹੱਲਾ ਕਲੀਨਿਕ ਦੀ ਗੱਲ ਕਰ ਲੈਂਦੇ ਆ, ਪੈਸਾ ਸੈਂਟਰ ਗਵਰਨਮੈਂਟ ਦਾ ਸੀ, ਇਹ ਕਹਿ ਰਹੇ ਸੀ ਅਸੀਂ ਪੰਜ ਸੌ ਮੁਹੱਲਾ ਕਲੀਨਿਕ ਖੋਲ੍ਹਤੇ, ਸੱਤ ਸੌ ਖੋਲ੍ਹਤੇ, ਪਰ ਕੋਰਟ ਦੇ ਆਰਡਰਾਂ ਤੋਂ ਬਾਅਦ ਇਹਨਾਂ ਦਾ ਜਿਹੜਾ ਉੱਥੋਂ ਫੋਟੋਆਂ ਵੀ ਉਤਾਰ ਦਿੱਤੀਆਂ ਗਈਆਂ।
ਬਿਲਕੁਲ ਬਿਲਕੁਲ, ਤੁਸੀਂ ਸਨੀ ਜੀ ਬਿਲਕੁਲ ਸਹੀ ਸਵਾਲ ਕਰ ਰਹੇ ਹੋ ਤੇ ਸਹੀ ਜਵਾਬ ਵੀ ਤੁਸੀਂ ਆਪਣੇ ਉਹਦੇ ਵਿੱਚ ਦੇ ਦਿੱਤਾ ਸਵਾਲ ਦੇ, ਕਿ ਇਹੀ ਜਿਹੜੇ ਕਾਰਨ ਹੈ ਨਾ ਕਿ ਤੁਸੀਂ ਕੇਂਦਰ ਦੀ ਸਕੀਮ ਨੂੰ ਆਪਣਾ ਲੀਪਾ ਪੋਥੀ ਕਰਕੇ ਜਦੋਂ ਤੁਸੀਂ ਦੇ ਰਹੇ ਹੋ ਤੇ ਕੇਂਦਰ ਕਿਉਂ ਦੇਗੀ ਤੁਹਾਨੂੰ ਪੈਸੇ? ਆਰਡੀਐਫ ਫੰਡ ਕਿਉਂ ਰੋਕਿਆ ਗਿਆ? ਇਸੀ ਗੱਲੋਂ ਰੋਕਿਆ ਗਿਆ ਆ। ਹੁਣ ਜਿਹੜਾ ਅੱਠ ਸੌ ਕਰੋੜ ਆ, ਸ਼ਾਇਦ ਇਹ ਵੀ ਇਸੇ ਗੱਲੋਂ ਨਾ ਰੋਕ ਦਿੱਤਾ ਹੋਵੇ ਕਿ ਅਸੀਂ ਸੜਕ ਤੁਹਾਨੂੰ ਪ੍ਰਧਾਨ ਮੰਤਰੀ ਗ੍ਰਾਮੀਣ ਯੋਜਨਾ 'ਚ ਦੇਣੀ ਆ, ਉੱਤੇ ਤੁਸੀਂ ਲਿਖ ਦੇਣਾ ਕਿ ਆਮ ਆਦਮੀ ਪਾਰਟੀ ਨੇ ਬਣਾਈ ਆ। ਤੁਸੀਂ ਇਹ ਦੇਖੋ, ਮੈਂ ਨਹੀਂ ਕਦੀ ਇਹ ਦੇਖਿਆ ਹੈਗਾ ਕਿ ਕਿਸੇ ਸਰਕਾਰ ਦੇ ਵਿੱਚ, ਹੁਣ ਤਕਰੀਬਨ ਸਾਨੂੰ ਵੀ ਕਾਫੀ ਸਮਾਂ ਹੋ ਗਿਆ ਆ ਗਰਾਊਂਡ ਦੇ ਉੱਤੇ ਕੰਮ ਕਰਦੇ ਹੋਏ, ਮੂੰਹੋਂ ਮਿੱਠ ਵਾਲੀ ਕੋਈ ਗੱਲ ਨਹੀਂ ਹੈਗੀ, ਪਰ ਅਸੀਂ ਨਹੀਂ ਇਹ ਦੇਖਿਆ ਕਿ ਕੇਂਦਰ ਸਰਕਾਰ ਤਿੰਨ ਸਾਲ ਬਾਅਦ ਬਾਂਹ ਮਰੋੜ ਕੇ, ਤੁਸੀਂ ਮੰਨੋਗੇ ਦਬਕੇ ਦੇ ਨਾਲ ਉਹਨਾਂ ਨੇ ਆਪਣਾ ਆਯੁਸ਼ਮਾਨ ਕੇਂਦਰ ਨਾਮ ਲਿਖਵਾਏ। ਭਗਵੰਤ ਮਾਨ ਨੇ ਜਿਹੜਾ ਕਹਿੰਦਾ ਹੁੰਦੇ ਸੀ ਭਗਵੰਤ ਮਾਨ ਸਾਹਿਬ ਕਿ ਪਹਿਲਾਂ ਕਿ ਕੈਪਟਨ ਨੇ ਤਾਂ ਉੱਥੇ ਵੀ ਫੋਟੋ ਲਵਾ ਲਈ, ਉੱਥੋਂ ਫੋਟੋ ਲਵਾ ਲਈ, ਇਹ ਲਵਾ ਲਈ, ਆਪਣੀ ਤੁਸੀਂ ਕਿਸੇ ਜਗ੍ਹਾ ਤੇ ਕੋਈ ਐਸੀ ਜਗ੍ਹਾ ਨਹੀਂ ਜਿੱਥੇ ਉਹਨਾਂ ਨੇ ਫੋਟੋ ਨਾ ਲਵਾਈ ਹੋਵੇ। ਮੈਨੂੰ ਯਾਦ ਆ ਅੱਜ ਵੀ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਇੱਕ ਸੌ ਅੱਠ ਐਂਬੂਲੈਂਸਾਂ ਚਲਾਈਆਂ, ਇੱਕ ਸੌ ਅੱਠ ਨੰਬਰ ਵਾਲੀ, ਤੁਹਾਨੂੰ ਵੀ ਪਤਾ ਹੋਣਾ, ਇੱਕ ਸੌ ਅੱਠ ਜਿਹਦਾ ਨੰਬਰ ਸੀਗਾ ਐਂਬੂਲੈਂਸ ਦਾ, ਉਹਦੇ ਤੇ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਫੋਟੋ ਲੱਗੀ ਹੁੰਦੀ ਸੀਗੀ, ਇੱਕ ਫੋਟੋ ਲੱਗੀ ਹੁੰਦੀ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ। ਤੇ ਭਗਵੰਤ ਮਾਨ ਹੋਰੀ ਜਾਂ ਹੋਰ ਵਿਰੋਧੀਆਂ ਨੇ ਬੜਾ ਰੋਲਾ ਪਾਇਆ ਕਿ ਲੈ ਹੁਣ ਪ੍ਰਕਾਸ਼ ਸਿੰਘ ਬਾਦਲ ਦੀ ਫੋਟੋ ਲਾਉਂਗੇ ਐਂਬੂਲੈਂਸ ਤੇ, ਇਦਾਂ ਉਦਾਂ ਇਹ ਉਹ। ਤੇ ਹੁਣ ਆ ਭਗਵੰਤ ਮਾਨ ਸਾਹਿਬ ਨੇ ਕੋਈ ਐਸੀ ਜਗ੍ਹਾ ਨਹੀਂ ਛੱਡੀ ਜਿੱਥੇ ਫੋਟੋ ਨਾ ਲੱਗੀ ਹੋਵੇ। ਬੀਤੇ ਕੱਲ ਡਰੋਨ ਸਿਸਟਮ ਜਿਹੜਾ ਪੁਲਿਸ ਨੂੰ ਦਿੱਤਾ, ਡਰੋਨ ਸਿਸਟਮ ਫੌਜੀਆਂ ਦੇ ਨਾਲ ਕੰਮ ਕਰਨ ਲਈ, ਉਹਦੇ ਤੇ ਵੀ ਬਾਜ ਵਾਲੀ ਅੱਖ, ਭਗਵੰਤ ਮਾਨ ਦੀ ਫੋਟੋ ਜੀ, ਇਹਦਾ ਹੱਥ ਜੋੜ ਕੇ। ਦੱਸੋ, ਤੇ ਇਹੀ ਜਿਹੜੇ ਕਾਰਨ ਆ, ਇਹੀ ਤੁਹਾਡੀ ਜਿਹੜੀ ਟੱਸਲ ਆ ਉਹ ਕੇਂਦਰ ਸਰਕਾਰ ਦੇ ਨਾਲ ਹੈ। ਤੇ ਤੁਸੀਂ ਪੰਜਾਬ ਦੇ ਵਿੱਚ ਜਿੰਨਾ ਮਰਜ਼ੀ ਬੰਦਿਆਂ ਨੂੰ ਬੋਲੀ ਜਾਓ ਕਿ ਮੋਦੀ ਨੇ ਇਦਾਂ ਕਰਤਾ, ਮੋਦੀ ਨੇ ਇਦਾਂ ਕਰਤਾ, ਸਾਡੀ ਗੱਲ ਨਹੀਂ ਸੁਣਦੇ, ਇਹ ਉਹ ਵਗੈਰਾ ਵਗੈਰਾ, ਪਰ ਅਖੀਰਕਾਰ ਸਵਾਲ ਤਾਂ ਤੁਹਾਡੇ ਕੋਲ ਹੀ ਹੋਣਗੇ ਨਾ, ਕਿਉਂਕਿ ਸਰਕਾਰ 'ਚ ਪੰਜਾਬ ਦੀ ਸਰਕਾਰ ਤੁਸੀਂ ਹੋ। ਫਿਰ ਤੁਹਾਨੂੰ ਡਿਪਲੋਮੈਟਿਕ ਖੇਲਣਾ ਨਹੀਂ ਆ ਰਿਹਾ, ਤੁਹਾਨੂੰ ਫਾਇਦੇ ਕਿੱਦਾਂ ਲੈਣੇ ਆ ਕੰਮ ਦੇ ਉੱਥੋਂ ਦੀ ਕੇਂਦਰ ਤੋਂ, ਉਹ ਕੌਣ, ਉਹ ਅਸੀਂ ਥੋੜ੍ਹਾ ਨਾ ਦੱਸਾਂਗੇ। ਤੁਸੀਂ ਸੱਤਾ 'ਚ ਆਏ ਹੋ, ਤੁਸੀਂ ਕਹਿੰਦੇ ਸੀ ਕਿ ਮੇਰੇ ਕੋਲ ਸਾਰੀਆਂ ਕੁੰਡੀਆਂ ਹੈਗੀਆਂ, ਕਿੱਦਾਂ ਪੈਸੇ ਕਢਾਣੇ ਕਿੱਦਾਂ ਨਹੀਂ, ਹੁਣ ਕਿਉਂ ਨਹੀਂ ਇਹ ਸਾਰੇ ਕੰਮ ਹੋ ਪਾ ਰਹੇ? ਦਿੱਲੀ ਦੇ ਵਿੱਚ ਉਹੀ ਕੰਮ ਦਿੱਲੀ 'ਚ ਹੁੰਦਾ ਰਿਹਾ। ਕੇਜਰੀਵਾਲ ਜਦੋਂ ਦਿੱਲੀ 'ਚ ਸੀਗੇ, ਉਹ ਹਰ ਗੱਲ ਤੇ ਕੇਂਦਰ ਸਰਕਾਰ ਜ਼ਿੰਮੇਵਾਰ, ਕੇਂਦਰ ਸਰਕਾਰ ਜ਼ਿੰਮੇਵਾਰ, ਪਾਣੀ ਨਹੀਂ ਆ ਰਿਹਾ ਕੇਂਦਰ ਸਰਕਾਰ ਜ਼ਿੰਮੇਵਾਰ, ਐਲਜੀ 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 ਜ਼ਿੰਮੇਵਾਰ। ਹੁਣ ਪੰਜਾਬ ਦੇ ਵਿੱਚ ਆ ਗਏ, ਪੰਜਾਬ 'ਚ ਆ ਕੇ ਵੀ ਅੱਧੇ ਅੱਧੇ ਨਾਲੋਂ ਜ਼ਿਆਦਾ ਮੁੱਦੇ ਤੇ ਕੇਂਦਰ ਸਰਕਾਰ ਜ਼ਿੰਮੇਵਾਰ।
ਪ੍ਰਿੰਸ ਜੀ, ਮਤਲਬ ਕਿ ਆਪਾਂ ਗੱਲ ਕਰਦੇ ਜੋ ਵੀ ਤਿੰਨ ਸਾਢੇ ਤਿੰਨ ਸਾਲ ਜਿਹੜੇ ਹੋ ਗਏ ਆ, ਇਹਨਾਂ ਨੇ ਸਿਰਫ ਆਪਣੀ ਐਡਵਰਟਾਈਜ਼ਮੈਂਟ ਤੇ ਹੀ ਜਿਹੜਾ ਪੈਸਾ ਲਗਾਇਆ, ਸਾਰਾ ਟਾਈਮ ਖਰਾਬ ਆਪਣੀ ਐਡਵਰਟਾਈਜ਼ਮੈਂਟ ਤੇ ਕੀਤਾ। ਜਿਹੜੇ ਪ੍ਰੋਜੈਕਟ ਇਸ ਟਾਈਮ ਕੇਂਦਰ ਨੇ ਵਾਪਸ ਲੈ ਲਏ ਆ, ਇਹਨਾਂ ਦੀ ਗਲਤੀ ਕਰਕੇ ਸਾਰਾ ਹੋਇਆ ਸਾਰਾ।
ਬਿਲਕੁਲ ਕਹਿ ਸਕਦੇ ਹੋ ਕਿ ਤੁਸੀਂ ਸੱਤਰ ਪਰਸੈਂਟ ਗਲਤੀ ਤਾਂ ਇਹਨਾਂ ਦੀ ਹੀ ਰਹੀ ਹੋਏਗੀ, ਕਿਉਂਕਿ ਕੇਂਦਰ ਸਰਕਾਰ ਨੇ ਤੁਹਾਨੂੰ ਪ੍ਰੋਜੈਕਟ ਦੇ ਦਿੱਤਾ ਕਿ ਆ ਲਓ ਪੰਜਾਬ ਵਾਲਿਓ, ਆ ਤੁਹਾਡਾ ਪ੍ਰੋਜੈਕਟ ਪਿਆ ਜੇ, ਆ ਪੈਸੇ ਪਏ ਆ ਤੇ ਇਹ ਕੰਮ ਕਰਵਾਓ। ਇੰਪਲੀਮੈਂਟ ਕਿਹਨੇ ਕਰਨਾ? ਉਹ ਤਾਂ ਪੰਜਾਬ ਸਰਕਾਰ ਨੇ ਕਰਨਾ ਨਾ। ਪੰਜਾਬ ਸਰਕਾਰ ਦੀ ਜਗ੍ਹਾ ਹੈ, ਪੰਜਾਬ ਸਰਕਾਰ ਨੇ ਕੇਂਦਰ ਉਹਨਾਂ ਨਾਲ ਕਿਸਾਨਾਂ ਨਾਲ ਗੱਲ ਕਰਨੀ ਆ, ਪੰਜਾਬ ਸਰਕਾਰ ਨੇ ਪੈਸੇ ਵੰਡਣੇ ਆ। ਜਦ ਤੁਸੀਂ ਉਹ ਪੈਸੇ ਨਹੀਂ ਸਹੀ ਢੰਗ ਨਾਲ ਦਊਂਗੇ ਤਾਂ ਫਿਰ ਕਿਵੇਂ ਕੰਮ ਹੋਊਗਾ? ਤੇ ਤੁਸੀਂ ਜਿਹੜੀ ਹੁਣ ਐਡਵਰਟੀਜ਼ਮੈਂਟ ਦੀ ਗੱਲ ਕਹੀ ਆ, ਅੱਜ ਤੱਕ ਦੀ ਸਭ ਤੋਂ ਮਹਿੰਗੀ ਸਰਕਾਰ ਨੇ ਸਭ ਤੋਂ ਮਹਿੰਗੇ ਜਿਹੜੇ ਕਹਿ ਲਓ ਕਿ ਤੁਸੀਂ ਐਡਵਰਟਾਈਜ਼ਮੈਂਟ ਦਿੱਤੀਆਂ ਸਾਰੇ ਚੈਨਲਾਂ ਨੂੰ, ਇਹ ਤਾਂ ਕਿਸੇ ਤੋਂ ਲੁਕਿਆ ਨਹੀਂ ਨਾ ਰਿਹਾ। ਅੱਜ ਦੀ ਡੇਟ 'ਚ ਜਿੱਥੇ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਕਰੋਨਾ ਸੀ ਜਾਂ ਜਦੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ ਜਾਂ ਦੋ ਹਜ਼ਾਰ ਚੌਦਾਂ ਤੋਂ ਬਾਅਦ ਪੰਜਾਬ ਸਰਕਾਰ, ਕੇਂਦਰ ਸਰਕਾਰ ਦੇ ਵਿੱਚ ਜਾਂ ਨੈਸ਼ਨਲ ਲੈਵਲ ਦੇ ਉੱਤੇ ਦੇਸ਼ ਦੇ ਵਿੱਚ ਇੱਕ ਨਾਮ ਪ੍ਰਚਲਿਤ ਹੋ ਗਿਆ ਗੋਦੀ ਮੀਡੀਆ। ਠੀਕ ਹੈ ਜੀ, ਕਿਉਂ ਉਹ ਅੰਨਾ ਪੈਸਾ ਵੰਡਿਆ ਉਹਨਾਂ ਨੇ ਤੇ ਕੇਂਦਰ ਸਰਕਾਰ ਦੀਆਂ ਗਲਤੀਆਂ ਜਿਹੜੀਆਂ ਸੀ ਉਹ ਲੁਕਾਣੀਆਂ ਸ਼ੁਰੂ ਕਰ ਦਿੱਤੀਆਂ। ਇਦਾਂ ਹੀ ਪੰਜਾਬ ਦੇ ਵਿੱਚ ਹੋ ਗਿਆ, ਉਹਨਾਂ ਨੇ ਇੰਨਾ ਪੈਸਾ ਦਿੱਤਾ, ਵਿਰੋਧੀ ਲਗਾਤਾਰ ਇਲਜ਼ਾਮ ਲਗਾਉਂਦੇ, ਲਗਾਤਾਰ ਜਿਹੜੇ ਉਹ ਬਿੱਲ ਨੇ ਉਹ ਸਾਹਮਣੇ ਆਉਂਦੇ ਰਹੇ ਕਿ ਸੋਸ਼ਲ ਮੀਡੀਆ ਦੇ ਚੈਨਲਾਂ ਨੂੰ, ਜਿਹੜੇ ਅਖਬਾਰਾਂ ਨੇ ਉਹਨਾਂ ਨੂੰ ਕਰੋੜਾਂ ਰੁਪਏ ਦੀ ਐਡ ਦਿੱਤੀ, ਕਰੋੜਾਂ ਰੁਪਏ ਦੀ ਐਡ, ਤੇ ਜਿਹਦੇ ਨਾਲ ਕਿ ਦੂਜਾ ਮੀਡੀਆ ਕੁਝ ਬੋਲ ਨਾ ਸਕੇ। ਤਾਂ ਹੀ ਵਿਰੋਧੀ ਫਿਰ ਅੱਜ ਕੱਲ੍ਹ ਪੰਜਾਬ ਦੇ ਮੀਡੀਆ ਨੂੰ ਕਹਿੰਦੇ ਨੇ ਕੇਜੇ ਮੀਡੀਆ। ਅੱਜ ਹੀ ਸੁਖਪਾਲ ਸਿੰਘ ਖਹਿਰਾ ਨੇ ਪੰਜ ਚੈਨਲਾਂ ਨੂੰ ਨੋਟਿਸ ਭੇਜਿਆ ਤੇ ਨਾਲ ਲਿਖਿਆ ਵਿਕਾਊ ਮੀਡੀਆ। ਤੇ ਇਹ ਤੁਸੀਂ ਕਹਿ ਲਓ ਕਿ ਹਰ ਸਰਕਾਰ ਦੇ ਵਿੱਚ ਹੁੰਦਾ, ਪਰ ਇਸ ਸਰਕਾਰ ਦੇ ਕੁਝ ਜ਼ਿਆਦਾ ਹੀ ਓਵਰ ਹੋ ਗਿਆ ਸੀਗਾ।
ਪ੍ਰਿੰਸ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਇੱਕ ਬਹੁਤ ਵਧੀਆ ਜਾਣਕਾਰੀ ਤੁਸੀਂ ਹਮੇਸ਼ਾ ਦਿੰਦੇ ਹੋ ਕਿਸ ਤਰ੍ਹਾਂ ਪੰਜਾਬ ਦੇ ਨਾਲ ਜਿਹੜਾ ਵਾ ਕੇਂਦਰ ਸਰਕਾਰ ਵੱਲੋਂ ਜਿਹੜੇ ਝਟਕੇ ਦਿੱਤੇ ਗਏ ਪੰਜਾਬ ਨੂੰ, ਕਿ ਕਿਸ ਤਰ੍ਹਾਂ ਮਾਨ ਸਰਕਾਰ ਦੀ ਨਲਾਇਕੀ ਦੇ ਕਾਰਨ ਇਹ ਪ੍ਰੋਜੈਕਟ ਜਿਹੜੇ ਕਰੋੜਾਂ ਰੁਪਏ ਦੇ ਜਿਹੜੇ ਉਹ ਰੱਦ ਕੀਤੇ ਗਏ। ਤੇ ਪ੍ਰਿੰਸ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਸਾਨੂੰ ਜਾਣਕਾਰੀ ਦੇਣ ਲਈ ਧੰਨਵਾਦ ਜੀ।